ਹਾਂਜੀ
Automatic S X optional top model ਹੈ, ਪੁਸ਼ ਬਟਨ, ਛੇ ਏਅਰ ਬੈਗ ਵਾਲੀ।
ਹਾਂਜੀ
ਬਾਈ ਇਹਦਾ ਵੀ ਚੈਲੰਜਿੰਗ ਰੇਟ ਦੇ ਦਾਂਗੇ ਤੁਹਾਨੂੰ। ਮਾਰਕੀਟ ਘੁੰਮਿਓ ਬਾਈ, ਚਾਰ ਚਾਰ ਲੱਖ ਮੰਗਦੀ ਹੈ ਦੁਨੀਆ, ਨਹੀਂ ਮੰਗਦੀ, ਤੁਹਾਨੂੰ ਪਤਾ ਹੋਣਾ।
ਹਾਂਜੀ ਹਾਂਜੀ ਬਾਈ,
ਬਾਈ ਆਪਾਂ ਦੇ ਦਾਂਗੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਤਿੰਨ ਲੱਖ ਪੰਦਰਾਂ ਹਜ਼ਾਰ, ਮਾਡਲ ਦੋ ਹਜ਼ਾਰ। ਹੂੰ ਹੂੰ
ਫਸਟ ਓਨਰ ਗੱਡੀ ਰਹੂਗੀ, ਬਹੱਤਰ ਹਜ਼ਾਰ ਚੱਲੀ ਹੈ ਗੱਡੀ ਦਾ।
ਹੂੰ
ਬਾਈ ਇਹੋ ਜਿਹਾ ਰੇਟ ਦੇ ਦਾਂਗੇ, ਪੂਰੀ ਮਾਰਕੀਟ ਨਹੀਂ ਦੇ ਸਕਦਾ ਬਾਈ, ਪੰਜਾਬ ਛੱਡੋ ਦਿੱਲੀ ਵੀ ਨਹੀਂ ਦਊਗਾ ਇਹ ਰੇਟ ਗੱਡੀ ਦਾ।
ਓਕੇ,
ਗੱਡੀ ਦੇ ਦਾਂਗੇ ਬਾਈ ਤੁਹਾਨੂੰ ਦੋ ਲੱਖ ਸੱਠ ਹਜ਼ਾਰ ਦੀ, ਚੈਲੰਜਿੰਗ ਰੇਟ ਹੈ, ਦੋ ਲੱਖ ਸੱਠ ਹਜ਼ਾਰ ਦੀ ਨਵੀਂ ਸ਼ੇਪ ਵਾਲੀ।
ਦੋ ਸੱਠ ਦੇ ਵਿੱਚ। ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਕਾਰ ਦੀ ਕੰਡੀਸ਼ਨ ਆ, ਤੁਹਾਨੂੰ ਅੱਗੇ ਵੀ ਤੁਸੀਂ ਕਹੋਗੇ ਵੀ ਹਨਾ ਯਾਰ ਅਣਫਿੱਟ ਆ ਬਈ ਕਾਰ।
ਹਾਂ ਬਾਈ, ਉਹ ਵੀ ਕੋਈ ਚੱਕਰ ਨਹੀਂ ਬਾਈ, ਬੰਦਾ ਬੁੱਕ ਕਰਾ ਲੇ ਗੱਡੀ, ਕੋਈ ਦਿੱਕਤ ਨਹੀਂ।
ਹਾਂ ਹਾਂਜੀ ਹਾਂ,
ਇੱਕ ਦੋ ਦਿਨ ਬਾਅਦ ਆਏ, ਜੇ ਉਹਨੂੰ ਪਸੰਦ ਹੈ ਤੁਹਾਡਾ ਟੋਕਨ ਰਿਫੰਡ ਆ, ਟੋਟਲੀ ਰਿਫੰਡ ਹੈ, ਕੋਈ ਪੈਸੇ ਡਿਡਕਟ ਨਹੀਂ ਹੋਣਗੇ।
ਓਕੇ ਬਾਈ, ਠੀਕ ਹੈ ਬਾਈ, ਓਕੇ।
ਨਹੀਂ ਸਮਝ ਆਉਂਦੇ ਆਪਣੇ ਪੈਸੇ ਵਾਪਸੀ ਲੈ ਜਾਓ।
ਲੈ ਵੀ ਸਿਰਫ ਸੰਤਾਲੀ ਕੁ ਹਜ਼ਾਰ ਚੱਲੀ ਬਈ ਹੈ ਨਾ, ਕੁਛ ਨਹੀਂ ਮੈਨੀ ਨਹੀਂ ਕਹਾਉਂਦੀ ਬਈ ਇਹ ਤਾਂ ਵੀ ਕੁਛ ਚੱਲੀ ਵੀ ਹੋਈ ਹੈ ਕਾਰ। ਤੁਸੀਂ ਕਾਰ ਦੀ ਕੰਡੀਸ਼ਨ ਤੁਸੀਂ ਆਪ ਹੀ ਦੇਖ ਰਹੇ ਹੋ, ਬੋਨਟ ਤੱਕ ਵੀ ਕਾਰ ਦਾ ਜਿਹੜਾ ਬਿਲਕੁਲ ਓਰੀਜਨਲ ਆ, ਓਨਲੀ ਬੰਪਰ।
ਇਹ ਵੀ ਤੇਰਾਂ ਮਾਡਲ ਹੈ ਬਾਈ, ਪੰਜਾਹ ਹਜ਼ਾਰ ਚੱਲੀ ਹੈ ਵਿਦ ਰਿਕਾਰਡ, ਸਾਰੀ ਓਰੀਜਨਲ ਤੇ ਬੰਪਰ ਹੀ ਪੇਂਟ ਨਹੀਂ ਹੈ ਬਾਈ ਗੱਡੀ ਦੇ।
ਹਾਂਜੀ ਹੂੰ ਹੂੰ ਠੀਕ ਹੈ ਬਈ।
ਠੀਕ ਹੈ, ਗੱਡੀ ਇੰਨੀ ਨਵੀਂ ਹੈ ਬਾਈ, ਜੋ ਲੈ ਗਿਆ ਯਾਦ ਕਰੂਗਾ ਕਾਰ ਨੂੰ।
ਹਾਂ,
ਇਹਦਾ ਰੇਟ ਬਾਈ ਆਪਾਂ ਦਵਾਂਗੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਲਾਈਕ ਕੰਡੀਸ਼ਨ ਦੇ ਹਿਸਾਬ ਨਾਲ ਇਦਾਂ ਲੱਗ ਰਿਹਾ ਜਿਵੇਂ ਨਾ ਸਤਾਰਾਂ ਅਠਾਰਾਂ ਮਾਡਲ ਨਹੀਂ ਕਾਰ ਹੁੰਦੀ ਬਾਈ ਹਨਾ
ਬਾਈ ਗੱਡੀ ਪੰਜਾਹ ਹਜ਼ਾਰ ਚੱਲੀ, ਪਤਾ ਲੱਗਦੀ ਹੈ ਮੂੰਹ ਤੋਂ, ਮੂੰਹੋਂ ਬੋਲਦੀ ਹੈ ਕਿ ਹਾਂ ਵੀ ਅਲੱਗ।
ਬਈ, ਆਪ ਹੀ ਦੱਸਦੀ ਹੈ ਕਾਰ ਹਨਾ ਬਈ।
ਹਾਂ, ਫਸਟ ਓਨਰ ਹੈ, ਲੋਏ ਟਾਇਰ ਇੱਛੀ ਪਏ ਹੋਏ ਆ, ਗੱਡੀ ਬਹੁਤ ਨਵੀਂ ਹੈ, ਬਿਆਸੀ ਤਰਾਸੀ ਹਜ਼ਾਰ ਚੱਲੀ ਹੈ।
ਹਾਂਜੀ ਹੂੰ ਹੂੰ
ਮਾਰਕੀਟ ਲੋਕ ਚਾਰ ਸਵਾ ਚਾਰ ਮੰਗਦੇ ਆ ਬਾਈ, ਤੁਸੀਂ ਬਣਾਉਂਦੇ ਹੋ ਵੀਡੀਓ, ਪਤਾ ਹੀ ਹੋਣਾ। ਬਾਈ ਆਪਾਂ ਗੱਡੀ ਦਵਾਂਗੇ ਤੁਹਾਨੂੰ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਹੂੰ ਹੂੰ ਤਿੰਨ ਪੈਂਹਠ ਦੇ ਵਿੱਚ ਬਾਈ।
ਇਹ ਪੋਲੋ ਆਮ ਪੋਲੋ ਨਹੀਂ ਹੈਗੀ ਬਾਈ, ਇਹ ਜੀ ਟੀ ਹੈਗੀ ਬਾਈ।
ਹਾਂਜੀ ਹਾਂ, ਇਹ ਖਾਸ ਹੈ।
ਹਾਂ, ਇਹ ਜੀ ਟੀ ਹੈ ਬਾਈ।
ਗੁਰਪ੍ਰੀਤ ਨੂੰ ਕਹਿੰਦਾ ਬਾਈ ਇੱਧਰ ਦੀ ਆ ਜਾ, ਇਹਦੀ ਲੁੱਕ ਹੀ ਹੋਰ ਹੁੰਦੀ ਆ ਬਾਈ ਕਾਰ ਦੀ ਬਾਈ ਹਨਾ।
ਹਾਂ ਬਾਈ, ਇਹਦੀ ਅਲੱਗ ਹੀ ਹੁੰਦੀ ਹੈ, ਇੰਟੀਰੀਅਰ ਇੰਟੀਰੀਅਰ ਵੀ ਨਵਾਂ, ਸੋਲਾਂ ਮਾਡਲ ਹੈ ਬਾਈ ਇਹ, ਅੱਠ ਗਿਆਰਾਂ ਵਾਲੀ ਹੁੰਦੀ ਹੈ ਬਾਈ ਇਹ, ਸੱਤ ਪਲੱਸ ਅੱਠ ਹੁੰਦੇ ਇਹਦੇ।
ਹੂੰ ਸੋਲਾਂ ਅੱਠ ਆਹ ਤੋਹਫਾ ਬਈ ਮਾਰਕੀਟ ਤੋਂ ਬਹੁਤ ਘੱਟ ਮਿਲਦਾ ਜਿਹੜਾ ਅੱਜ ਆਪਾਂ ਤੁਹਾਨੂੰ ਆਹ ਦਿਖਾ ਰਹੇ ਹਾਂਗੇ। ਇਹ ਕਲਰ ਦੀ ਡਿਮਾਂਡ ਬਹੁਤ ਆ ਬਾਈ ਹਨਾ।
ਬਹੁਤ ਡਿਮਾਂਡ ਬਾਈ, ਮੈਂ ਪੰਜ ਛੇ ਵੇਚ ਚੁੱਕਿਆ ਹੁਣ ਤੱਕ। ਲਾਲ ਰੰਗ ਦੀ ਮਿਲਦੀ ਹੋਈ ਨਹੀਂ, ਔਖੀ ਮਿਲਦੀ ਆ।
ਠੀਕ ਹੈ ਬਾਈ, ਲਾਲ ਰੰਗ ਦੀ ਬਹੁਤ ਔਖੀ ਮਿਲਦੀ ਆ ਬਈ ਹਨਾ।
ਹਾਂ
ਕਈ ਬੰਦੇ ਕਹਿੰਦੇ ਨੇ ਵੀ ਯਾਰ ਇਹ ਕਲਰ ਨਹੀਂ ਚੱਲਦਾ।
ਹਾਂ
ਇਹ ਜਿਹੜੇ ਬਈ ਆਪਣੇ ਕਹਿੰਦੇ ਨਵੇਂ ਮੁੰਡੇ ਹੁੰਦੇ ਨੇ ਹਨਾ, ਤੁਹਾਡੇ ਮੇਰੇ ਵਰਗੇ ਬਈ ਹਨਾ, ਤੇ ਸ਼ੀਸ਼ੇ ਕਰਾ ਕੇ ਕਾਲੇ ਲਾਏ, ਵੱਡੇ ਟਾਇਰ ਸਾਰੇ ਵਿੱਚ ਐਂਪ ਵੂਫਰ ਨੂੰ ਕਰਾ ਕੇ ਸਾਰਾ ਵੀ ਕੋਟਿੰਗ ਬਈ ਹਨਾ, ਇਹ ਇਦਾਂ ਦੀ ਲੁੱਕ ਲੁੱਕ ਨਿਖਰਦੀ ਆ ਬਈ ਕਾਰ ਦੀ ਵੀ ਕੰਪਨੀ ਵਾਲੇ ਵੀ ਕਹਿੰਦੇ ਨੇ ਇੱਕ ਵਾਰ ਸਾਨੂੰ ਵਾਪਸ ਦੇ ਜਾ ਬਈ ਹਨਾ।
ਹਾਂ, ਸਪੋਰਟਸ ਲੁੱਕ ਮੰਗਦੇ ਹੋ ਬਾਈ। ਹਾਂ ਬਾਈ, ਬਾਈ ਸਵਿਫਟ ਨਹੀਂ ਦਿੰਦਾ ਉਸ ਰੇਟ ਤੇ, ਆਪਾਂ ਉਹ ਰੇਟ ਤੇ ਕਾਰ ਦੇ ਦਾਂਗੇ ਬਾਈ। ਆਪਾਂ ਪੂਰੇ ਪੂਰੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਬਾਈ, ਚਾਰ ਲੱਖ ਰੁਪਏ ਬਲਿਨੋ ਦੇ ਦਾਂਗੇ ਬਾਈ।
ਠੀਕ ਹੈ, ਚਾਰ ਲੱਖ ਰੁਪਏ ਦੀ ਬਲੈਨੋ। ਲੈ ਵੀ ਬਈ ਹਨਾ, ਚਾਰ ਲੱਖ ਚ ਬਲੈਨੋ, ਇਹ ਰੇਟ 'ਚ ਤੁਹਾਨੂੰ ਸਵਿਫਟ ਵੀ ਨਹੀਂ ਆਉਣੀ। ਬਾਈ ਦੀ ਗੱਲ ਬਿਲਕੁਲ ਸਹੀ ਹੈ, ਸਵਿਫਟ ਵੀ ਸਾਢੇ ਚਾਰ ਪੌਣੇ ਪੰਜ ਲੱਖ ਰੁਪਏ ਦੇ ਵਿੱਚ ਆਉਂਦੀ ਹੈਗੀ, ਜਿੱਥੇ ਆਪਾਂ ਤੁਹਾਨੂੰ ਬਲੈਨੋ ਕਾਰ ਦੇ ਰਹੇ ਹਾਂਗੇ ਬਾਈ ਹਨਾ।
ਹਾਂਜੀ ਬਾਈ, ਬਾਕੀ ਜਿਹੜੀ ਗੱਡੀਆਂ ਦਿਖਾ ਰਿਹਾ ਉਹਨਾਂ ਦੀ ਗਾਰੰਟੀ ਹੈ ਨਾ ਸੋਚੋ ਕਿ ਰੇਟ ਘੱਟ ਦੇ ਰਿਹਾ ਤੇ ਗਾਰੰਟੀ ਦੀ ਗਾਰੰਟੀ ਹਰ ਕਾਰ ਦੋ ਮਹੀਨੇ ਦੀ ਹੈ ਬਾਈ, ਦੋ ਮਹੀਨੇ ਦੀ ਗਾਰੰਟੀ।
ਹਾਂ, ਦੋ ਮਹੀਨਿਆਂ ਦੀ ਹੈ।
ਕੋਈ ਦਿੱਕਤ ਆਈ ਕਾਰ, ਪੰਜ ਸੌ ਹਜ਼ਾਰ ਪੰਦਰਾਂ ਖਰਚਾ ਮੇਰਾ ਜੀ, ਤੁਸੀਂ ਨਹੀਂ ਖਰਚਣਾ ਕੁਝ, ਮੇਰੇ ਕੋਲ ਆ ਜਾਓ, ਮੈਂ ਕਰਾ ਕੇ ਦਊਂਗਾ ਬਾਈ।
ਠੀਕ ਹੈ ਬਾਈ। ਹਾਂਜੀ ਮਿੱਤਰੋ, ਅੱਜ ਆਪਾਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਹਰੇਕ ਉਹ ਕਾਰ ਦਾ ਸਟਾਕ ਦਵਾਂਗੇ ਜਿਹੜਾ ਤੁਸੀਂ ਮੰਗਦੇ ਹੁੰਦੇ ਹੋ ਵੀ ਸਾਨੂੰ ਪੰਜਾਬ ਨੰਬਰ ਦੀ ਕਾਰ ਵੀ ਚਾਹੀਦੀ ਹੈ, ਚੰਡੀਗੜ੍ਹ ਦੀ ਵੀ ਚਾਹੀਦੀ ਹੈ, ਹਿਮਾਚਲ ਦੀ ਵੀ ਚਾਹੀਦੀ ਹੈ ਔਰ ਹਰਿਆਣੇ ਦੀ ਵੀ ਚਾਹੀਦੀ ਹੈ ਬਈ ਹਨਾ। ਤੇ ਅੱਜ ਆਪਾਂ ਖੜੇ ਹਾਂ ਹਾਈਟੈਕ ਕਾਰਸ ਦੇ ਉੱਤੇ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ ਕਿ ਕਿੱਦਾਂ ਦੀ ਤੁਹਾਨੂੰ ਕਾਰਾਂ ਮਿਲਣਗੀਆਂ। ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਭਾਈ ਆਪਣਾ ਇੱਕ ਤਾਂ ਆਪਣੇ ਕੋਲ ਸਾਰਾ ਮਾਲ ਮਿਲੂਗਾ ਛੋਟਾ, ਦੋ ਲੱਖ ਤੋਂ ਲੈ ਕੇ ਵੀਹ ਲੱਖ ਦੀ ਕਾਰਾਂ ਸਭ ਮਿਲਣਗੀਆਂ।
ਹਾਂਜੀ ਵੀਰੇ।
ਦੋ ਮਹੀਨੇ ਦੀ ਵਾਰੰਟੀ ਗਰੰਟੀ ਰਹੂਗੀ ਆਪਣੀ।
ਓਕੇ
ਇੱਕ ਮਹੀਨੇ ਚ ਐਨਓਸੀ ਪ੍ਰੋਵਾਈਡ ਨਾ ਕਰੀ, ਗੱਡੀ ਵਾਪਸੀ ਲੈ ਲਾਂਗੇ ਬਾਈ।
ਓਕੇ ਵੀਰੇ।
ਨਾਲੇ ਇੱਕ ਛੋਟੀ ਜਿਹੀ ਰਿਕੁਐਸਟ ਆ ਆਪਣੇ ਵਿਊਅਰਸ ਨਾਲ ਜਿਹੜੀ ਹੈਗੀ ਆ ਬਾਈ, ਮਾਰਕੀਟ ਵੈਲਿਊ ਜਿਸ ਗੱਡੀ ਦੀ ਚਾਰ ਲੱਖ ਹੈ, ਉਹ ਮੈਂ ਤੁਹਾਨੂੰ ਤਿੰਨ ਅੱਸੀ ਪਚਾਸੀ ਦੇ ਸਕਦਾ।
ਹੂੰ ਹੂੰ ਠੀਕ ਹੈ।
ਜੇ ਕਹਿੰਦੇ ਲੋਕੀ ਤਿੰਨ ਦੀ ਦੇ ਰਹੇ ਆ ਬਾਈ, ਗੱਡੀ 'ਚ ਕੋਈ ਫਰਕ ਹੋਣਾ ਤਾਂ ਦਿੰਦੇ ਹੋ ਤਿੰਨ ਕੁ ਲੱਖ ਰੁਪਏ ਦੀ।
ਹੂੰ ਹੂੰ ਠੀਕ ਹੈ ਵੀਰੇ।
ਉਹ ਗੱਡੀ ਚੈੱਕ ਕਰਕੇ ਮੇਰੀ ਮਿਲਾ ਕੇ ਦੇਖ ਕੇ ਫਿਰ ਲਾਇਓ ਰੇਟ, ਕੋਈ ਦਿੱਕਤ ਨਹੀਂ ਤੁਹਾਨੂੰ।
ਓਕੇ। ਅੱਛਾ, ਜਿਹੜੀ ਅੱਜ ਆਪਣੇ ਲਈ ਕਾਰਾਂ ਬਾਈ ਸਾਰੀਆਂ ਕੰਡੀਸ਼ਨ ਦੀਆਂ ਏ ਵਨ ਪੂਰੇ?
ਹਾਂਜੀ ਬਾਈ। ਭਾਜੀ ਏ ਵਨ ਗਾਰੰਟੀ, ਐਕਸੀਡੈਂਟਲ ਦਾ ਕੰਮ ਹੀ ਨਹੀਂ ਆਪਣਾ, ਨਾ ਗਲੀ ਸੜੀ ਮਿਲੂਗੀ ਬਾਈ, ਜਿਸ ਤਰ੍ਹਾਂ ਲੋਕੀ ਵੇਚ ਰਹੇ ਗਲੀ ਸੜਾ ਮਾਲ ਆਪਣੇ ਕੋਲ ਨਹੀਂ ਮਿਲੂਗਾ ਬਾਈ।
ਠੀਕ ਹੈ ਬਾਈ। ਓਕੇ, ਠੀਕ ਹੈ ਬਾਈ।
ਗਾਰੰਟੀ ਆਪਣੀ ਪੂਰੀ ਰਹੂਗੀ, ਗੱਡੀ ਜਿੱਥੇ ਮਰਜ਼ੀ ਚੈੱਕ ਕਰੋ, ਕੰਪਨੀ ਵਾੜ ਲਿਓ ਭਾਵੇਂ ਕਾਰਾਂ, ਗੱਡੀਆਂ ਦੀ ਗਾਰੰਟੀ ਆਪਣੀ ਫੁੱਲ ਰਹੂਗੀ ਦੋ ਮਹੀਨੇ ਦੀ।
ਠੀਕ ਹੈ, ਕਹਿਣ ਦਾ ਭਾਵ ਸਾਫ ਸੁਥਰੀ ਕਾਰਾਂ।
ਸਾਫ ਸੁਥਰੀਆਂ ਕਾਰਾਂ ਬਾਈ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, ਹਾਈਟੈਕ ਕਾਰਸ ਦੇ ਉੱਪਰ ਆ ਜਾਓ ਅਗਰ ਤੁਸੀਂ ਕੋਈ ਵੀ ਕਾਰ ਲੈਣੀ ਆ। ਲੋਨ ਦੀ ਫੈਸਿਲਿਟੀ ਉਹ ਤਾਂ ਤੁਹਾਨੂੰ ਬਈ ਪ੍ਰੋਵਾਈਡ ਹੋ ਹੀ ਜਾਣੀ ਹੈ ਬਈ, ਹੈ ਨਾ। ਗੱਲ ਕਰੀਏ ਵੀ ਅਗਰ ਤੁਹਾਡੀ ਪੰਜ ਲੱਖ ਦੀ ਕਾਰ ਆ ਤਾਂ ਲੱਖ ਡੇਢ ਲੱਖ ਦੇ ਕੇ ਸਰ ਜਾਣਾ।
ਬਾਈ। ਹਾਂ, ਮੈਂ ਜਿੰਨੀਆਂ ਕਾਰਾਂ 'ਚ ਦਿਖਾਊਂਗਾ ਨਾ ਬਾਈ, ਸਾਰਿਆਂ ਤੇ ਲੋਨ ਪ੍ਰੋਵਾਈਡ ਕਰਾ ਦਾਂਗਾ। ਕਿਸੇ 'ਚ ਪੰਜਾਹ ਹਜ਼ਾਰ ਦਊਗਾ, ਕਿਸੇ ਲੱਖ, ਕਿਸੇ 'ਚ ਦਸ ਪੰਦਰਾਂ ਹਜ਼ਾਰ ਦੇ ਕੇ ਵੀ ਹੋ ਜਾਊਗਾ।
ਠੀਕ ਹੈ ਬਈ। ਓਕੇ। ਅੱਛਾ, ਆਪਣੀ ਐਕਚੁਅਲ ਜਿਹੜੀ ਲੋਕੇਸ਼ਨ ਵੀਰੇ ਕਿੱਥੇ ਕੁ ਪੈਂਦੀ ਹੈ?
ਵੀਰੇ ਆਪਣਾ ਸੁਖਨਾ ਲੇਕ ਹੈ, ਬਿਲਕੁਲ ਝੀਲ ਹੈਗੀ ਸੁਖਨਾ ਲੇਕ ਮਸ਼ਹੂਰ ਹੈ, ਉਹਦੇ ਬਿਲਕੁਲ ਬੈਕ ਸਾਈਡ ਕਾਂਸਲ ਕੈਂਪ ਵਾਲਾ ਪਿੰਡ ਹੈਗਾ, ਪਲੋਟ ਨੰਬਰ ਨੌਂ ਹੈ।
ਹਾਂਜੀ ਹਾਂ, ਠੀਕ ਹੈ।
WhatsApp ਤੇ ਸਾਨੂੰ ਹਾਈ ਕਰਿਓ, ਅਸੀਂ ਲੋਕੇਸ਼ਨ ਸੈਂਡ ਕਰ ਦਾਂਗੇ ਤੁਹਾਨੂੰ।
ਲੈ ਬਈ ਹਨਾ, ਫਿਰ ਤਾਂ ਸਭ ਤੋਂ ਵਧੀਆ ਬਈ ਹਨਾ, ਨਾਲੇ ਲੇਕ ਘੁੰਮ ਜਾਓ ਤੇ ਨਾਲੇ ਕਾਰ ਲੈ ਜਾਓ ਬਈ।
ਗੱਡ ਹਾਂ
ਪਹਿਲੀ ਕਾਰ ਤੋਂ ਆਪਾਂ ਸਟਾਰਟ ਕਰਦੇ ਆ ਬਈ, ਅੱਜ ਆਪਣੇ ਲੈ ਗਿਆ ਆਲਟੋ ਕੇ ਟੈਨ।
ਬਾਈ, ਇਹ ਲੋ ਬਜਟ ਕਾਰ ਆਪਣੀ ਆਪਣੇ ਭਰਾਵਾਂ ਵਾਸਤੇ ਹੈਗੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਕੇ ਟੈਨ, ਚਾਰੋਂ ਪਾਵਰ ਵਿੰਡੋ ਲੱਗੀ ਹੈ, ਫਸਟ ਓਨਰ, ਬਿਆਸੀ ਹਜ਼ਾਰ ਗੱਡੀ ਚੱਲੀ ਹੈ।
ਹਾਂਜੀ ਬਈ। ਹਾਂਜੀ। ਹੂੰ ਹੂੰ ਠੀਕ ਹੈ ਵੀਰੇ।
ਗੱਡੀ ਦਾ ਰੇਟ ਦਵਾਂਗੇ ਭਾਜੀ ਇੱਕ ਲੱਖ ਨੱਬੇ ਹਜ਼ਾਰ ਰੁਪਇਆ, ਨੱਬੇ ਹਜ਼ਾਰ ਰੁਪਏ ਦੀ ਗੱਡੀ ਦਵਾਂਗੇ ਬਾਈ।
ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਬਈ। ਠੀਕ ਹੈ ਬਈ। ਤੇ ਬਈ ਕਾਰ ਦੀ ਆਲਾ ਦੁਆਲਾ ਤੁਸੀਂ ਚੈੱਕ ਕਰ ਲਿਓ ਵੀ ਖੜਤ ਵਗੈਰਾ ਸਾਰਾ ਕੁਝ ਵਧੀਆ ਹੈ।
ਬਾਈ
ਮੇਰੇ ਹਿਸਾਬ ਨਾਲ ਕੁਝ ਨਹੀਂ ਕਰਾਉਣਾ, ਨਾਮ ਕਰਾਓ ਤੇ ਚਲਾਓ।
ਟਾਇਰ ਟੂਰ ਸਭ ਕੁਝ ਨਵੇਂ ਬਾਈ, ਸੀਟ ਕਵਰ ਨਵੇਂ, ਪੈਟਰੋਲ ਪਾਓ, ਗੱਡੀ ਚਲਾਓ, ਇੰਸ਼ੋਰੈਂਸ ਵੀ ਗੱਡੀ ਦੀ ਪਈ ਹੈ ਪੂਰੀ, ਫਸਟ ਓਨਰ ਗੱਡੀ ਰਹੂਗੀ ਬਾਈ।
ਹਾਂਜੀ ਬਈ। ਠੀਕ ਹੈ। ਓਕੇ ਵੀਰੇ। ਤੇ ਆਪਾਂ ਦੂਜੀ ਕਾਰ ਸਵਿਫਟ ਤੋਂ ਗੱਲ ਕਰ ਲਈ, ਇਹ ਵੀਰੇ ਮਾਡਲ?
ਬਾਈ ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈਗੀ ਹੈ, ਨਿਊ ਸ਼ੇਪ ਵਾਲੀ ਹੈ, ਪੈਟਰੋਲ ਵੇਰੀਐਂਟ ਰਹੇਗਾ, ਬੰਪਰ ਦੇ ਇਲਾਵਾ ਕੋਈ ਪੀਸ ਰੀਪੇਂਟ ਨਹੀਂ ਮਿਲੂਗਾ, ਰੀਪੇਂਟ ਹੋਇਆ ਗੱਡੀ ਵਾਪਸੀ ਲੈ ਲਾਂਗੇ ਬਾਈ।
ਹਾਂਜੀ। ਹੂੰ ਹੂੰ ਠੀਕ ਹੈ। ਓਕੇ।
ਚੁਰਾਸੀ ਹਜ਼ਾਰ ਵਿਦ ਰਿਕਾਰਡ ਚੱਲੀ, ਨੰਬਰ ਤੁਹਾਡੇ ਸਾਹਮਣੇ ਚੱਲ ਰਿਹਾ, ਵੀ ਐਕਸ ਆਈ ਮਾਡਲ ਹੈਗੀ।
ਹਾਂਜੀ, ਠੀਕ ਹੈ।
ਗੱਡੀ ਦੇਵਾਂਗੇ ਤੁਹਾਨੂੰ ਇੱਕੋ ਰੇਟ ਬਾਈ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ, ਪੈਂਹਠ ਹਜ਼ਾਰ ਰੁਪਏ
ਦੋ ਲੱਖ ਪੈਂਹਠ ਹਜ਼ਾਰ ਤੇ। ਓਕੇ, ਅਗਲੀ ਆ ਗਈ ਵੀਰੇ। ਹਾਂ
ਬਾਈ। ਇਹ ਡਿਜ਼ਾਇਰ ਹੈਗੀ ਆਪਣੀ ਦੋ ਹਜ਼ਾਰ ਸੋਲਾਂ model, petrol, army officer driven ਹੈ, ਪੰਜਾਹ ਹਜ਼ਾਰ ਗੱਡੀ ਚੱਲੀ ਹੈ with record, stepney tyre used ਹੈ, ਨਿਊ ਸ਼ੇਪ ਨਿਊ ਇੰਟੀਰੀਅਰ ਵਾਲੀ ਕਾਰ ਹੈ, ਬਹੁਤ ਨੈਕਸਟ ਟੂ ਸ਼ੋਰੂਮ ਕਾਰ ਬਾਈ।
ਹਾਂਜੀ। ਓਕੇ, ਠੀਕ ਹੈ ਵੀਰੇ। ਠੀਕ ਹੈ ਬਈ।
ਗੱਡੀ ਦਊਂਗੇ ਵੀਰੇ ਤੁਹਾਨੂੰ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ, ਪੰਜਾਹ ਸੱਠ ਹਜ਼ਾਰ ਲਿਓ, ਬਾਕੀ ਲੋਨ ਵੀ ਕਰਾ ਦਾਂਗੇ ਇਸ ਤੇ,
ਓਕੇ, ਠੀਕ ਹੈ। ਲੈ ਵੀ ਆਓ ਤੇ ਚੰਗੀ ਤਰ੍ਹਾਂ ਟਰਾਈ ਲਓ, ਕੋਈ ਦਿੱਕਤ ਨਹੀਂ ਬਈ, ਹੈ ਨਾ।
ਕੋਈ ਦਿੱਕਤ ਨਹੀਂ ਬਾਈ, ਜਿੱਥੇ ਮਰਜ਼ੀ ਚੈੱਕ ਕਰਾਓ ਗੱਡੀ ਜਾ ਕੇ।
ਹਾਂ, ਓਕੇ। ਅਗਲੀ ਵੀਰੇ ਆਹ।
ਬਾਈ ਇਹ ਦੋ ਹਜ਼ਾਰ ਉੱਨੀ ਮਾਡਲ ਬਲੀਨੋ ਪੈਟਰੋਲ ਹੈ, ਬਾਹਠ ਹਜ਼ਾਰ ਚੱਲੀ ਹੈ, ਡੈਲਟਾ ਮਾਡਲ ਹੈ, ਐਚ ਆਰ ਬਾਰਾਂ, ਫਸਟ ਓਨਰ ਗੱਡੀ ਰਹੂਗੀ, ਇੰਸ਼ੋਰੈਂਸ ਫੁੱਲ ਹੈ ਬਾਈ।
ਹੂੰ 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 ਠੀਕ ਹੈ ਬਈ। ਹੂੰ ਹੂੰ
ਇਸ ਤੇ ਮੈਂ ਕੋਸ਼ਿਸ਼ ਕਰ ਸਕਦਾ ਇਹਦੀ ਪ੍ਰੋਫਾਈਲ ਬਹੁਤ ਵਧੀਆ ਹੋਵੇ, ਪੂਰਾ ਲੋਨ ਕਰਾ ਦੂੰਗਾ ਗੱਡੀ ਦਾ, ਪੂਰਾ ਲੋਨ ਕਰਾ ਦੂੰਗਾ ਬਾਈ।
ਪੂਰਾ ਲੋਨ ਵੀ ਹੋ ਸਕਦਾ।
ਸਿਰਫ ਪੰਜ ਦਸ ਹਜ਼ਾਰ ਦੇ ਕੇ ਬੁਕਿੰਗ ਅਮਾਉਂਟ ਦੇ ਕੇ ਬੁਕਿੰਗ ਕਰਾ ਲਿਓ।
ਠੀਕ ਹੈ। ਠੀਕ ਹੈ।
ਗੱਡੀ ਦੇ ਦਾਂਗੇ ਭਾਜੀ ਇੱਕੋ ਰੇਟ ਪੰਜ ਲੱਖ ਤੀਹ ਹਜ਼ਾਰ ਰੁਪਏ ਦੀ।
ਹੂੰ ਲਈ ਬਈ ਹੈ ਨਾ, ਜਿਸ ਹਿਸਾਬ ਨਾਲ ਮੈਂ ਕਾਰਾਂ ਦੇਖ ਰਿਹਾ ਸਾਰੀਆਂ ਬਈ ਹੈ ਨਾ, ਕੋਈ ਦਿੱਕਤ ਨਹੀਂ ਬਈ। ਤੁਸੀਂ ਅਮਾਉਂਟ ਜਿਹੜੀ ਵੀ ਤੁਸੀਂ ਪੰਜ ਚਾਰ ਹਜ਼ਾਰ ਦੇ ਕੇ ਗੱਡੀ ਬੁੱਕ ਕਰਾਓ, ਆ ਕੇ ਟਰਾਈ ਲਓ ਬਈ ਹੈ ਨਾ।
ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਕਾਰ ਦੀ ਕੰਡੀਸ਼ਨ ਆ, ਤੁਹਾਨੂੰ ਅੱਗੇ ਵੀ ਤੁਸੀਂ ਕਹੋਗੇ ਵੀ ਹਨਾ ਯਾਰ ਅਣਫਿੱਟ ਆ ਬਈ ਕਾਰ।
ਹਾਂ ਬਾਈ, ਉਹ ਵੀ ਕੋਈ ਚੱਕਰ ਨਹੀਂ ਬਾਈ, ਬੰਦਾ ਬੁੱਕ ਕਰਾ ਲੇ ਗੱਡੀ, ਕੋਈ ਦਿੱਕਤ ਨਹੀਂ।
ਹਾਂ ਹਾਂਜੀ ਹਾਂ,
ਇੱਕ ਦੋ ਦਿਨ ਬਾਅਦ ਆਏ, ਜੇ ਉਹਨੂੰ ਪਸੰਦ ਹੈ ਤੁਹਾਡਾ ਟੋਕਨ ਰਿਫੰਡ ਆ, ਟੋਟਲੀ ਰਿਫੰਡ ਹੈ, ਕੋਈ ਪੈਸੇ ਡਿਡਕਟ ਨਹੀਂ ਹੋਣਗੇ।
ਓਕੇ ਬਾਈ, ਠੀਕ ਹੈ ਬਾਈ, ਓਕੇ।
ਨਹੀਂ ਸਮਝ ਆਉਂਦੇ ਆਪਣੇ ਪੈਸੇ ਵਾਪਸੀ ਲੈ ਜਾਓ, ਕੋਈ ਦਿੱਕਤ ਨਹੀਂ ਬਾਈ।
ਆ ਨੈਕਸਟ ਵੀਰੇ ਇਟੀਓਸ।
ਇਹ ਈਟੀਓ ਦਾ ਤੁਹਾਨੂੰ ਵੀ ਪਤਾ ਮਾਰਕੀਟ ਪੰਜਾਬ 'ਚ ਵੱਧ ਚੱਲਦੀ ਹੈਗੀ। ਫਸਟ ਓਨਰ ਗੱਡੀ ਅਠਾਸੀ ਹਜ਼ਾਰ ਚੱਲੀ ਹੈ।
ਹੂੰ ਹੂੰ ਹੂੰ
ਗੱਡੀ ਦੇ ਬੰਪਰ ਦੇ ਇਲਾਵਾ ਕੋਈ ਪੀਸ ਰਿਪੇਂਟ ਨਹੀਂ ਮਿਲੂਗਾ।
ਓਕੇ ਓਕੇ ਬਾਈ।
ਫਸਟ ਓਨਰ ਹੈ, ਬੇਜ ਇੰਟੀਰੀਅਰ, ਨਿਊ ਇੰਟੀਰੀਅਰ ਵਾਲੀ ਕਾਰ ਹੈ। ਗੱਡੀ ਦਵਾਂਗੇ ਬਾਈ ਇੱਕੋ ਛੋਟੇ ਜਿਹੇ ਰੇਟ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ।
ਹੂੰ ਹੂੰ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਬਾਈ।
ਹਾਂ ਬਾਈ, ਇਹ ਆਈ ਟੈਨ ਆਈ ਟੈਨ ਗ੍ਰੈਂਡ ਹੈ, ਪੈਟਰੋਲ ਆਟੋਮੈਟਿਕ ਹੈ ਬਾਈ ਇਹ।
ਆ ਆ ਗਈ ਆਈ ਟੈਨ ਬਾਈ, ਐਵਰੇਜ ਬਹੁਤ ਆ ਬਾਈ ਇਹਦੀ। ਓਕੇ।
ਹਾਂ, ਇਹ ਆਟੋਮੈਟਿਕ ਪੈਟਰੋਲ ਹੈ, ਸਪੋਰਟਸ ਪੁਸ਼ ਬਟਨ ਸਟਾਰਟ ਕਰੇ ਕੋਈ ਗੱਡੀ, ਫਸਟ ਓਨਰ ਹੈ, ਚੁਤਾਲੀ ਹਜ਼ਾਰ ਕਾਰ ਚੱਲੀ ਹੈ ਮਾਤਰ।
ਹੂੰ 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 ਹੂੰ
ਨੰਬਰ ਸਾਹਮਣੇ, ਰਿਕਾਰਡ ਚੈੱਕ ਕਰਾ ਲਿਓ, ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ, ਇੰਟੀਰੀਅਰ ਚੈੱਕ ਕਰ ਲਓ।
ਹਾਂਜੀ, ਓਕੇ ਬਾਈ,
ਗੱਡੀ ਦਵਾਂਗੇ ਬਾਈ, ਪੂਰੀ ਮਾਰਕੀਟ ਘੁੰਮ ਲਿਓ ਬਾਈ, ਤਿੰਨ ਲੱਖ ਪੈਂਹਠ ਹਜ਼ਾਰ ਦੀ ਕੋਈ ਤੁਹਾਨੂੰ ਆਈ ਟੈਨ ਗ੍ਰੈਂਡ ਮੈਨੂਅਲ ਨਹੀਂ ਦਊਗਾ, ਆਪਾਂ ਆਟੋ ਦਵਾਂਗੇ ਬਾਈ
ਠੀਕ ਹੈ। ਲੈ ਵੀ ਤਿੰਨ ਪੈਂਹਠ ਦੇ ਵਿੱਚ ਬਈ ਹਨਾ। ਇਹ ਡਿਜ਼ਾਇਰ ਵੀਰੇ।
ਤਿੰਨ ਲੱਖ ਪੈਂਹਠ ਹਜ਼ਾਰ। ਬਾਈ ਇਹ ਡਿਜ਼ਾਇਰ ਵੀ ਪੰਦਰਾਂ ਮਾਡਲ ਨਿਊ ਸ਼ੇਪ ਦੀ, ਸੰਤਾਲੀ ਹਜ਼ਾਰ ਚੱਲੀ ਹੈ ਸਿਰਫ ਕਾਰ।
ਹੂੰ ਹੂੰ
ਇਹਦਾ ਵੀ ਸਟੱਪਨੀ ਟਾਇਰ ਯੂਜ਼ਡ ਹੈ, ਪੈਟਰੋਲ, ਹਾਂ ਸੰਤਾਲੀ।
ਸੰਤਾਲੀ। ਹੂੰ
ਅਲੋਏ ਟਾਇਰ ਤੁਹਾਡੇ ਸਾਹਮਣੇ ਬ੍ਰਾਂਡ ਨਿਊ ਪਏ ਹੋਏ ਆ ਬਾਈ, ਸੀਟ ਕਵਰ ਨਵੇਂ। ਗੱਡੀ ਦਵਾਂਗੇ ਬਾਈ ਤੁਹਾਨੂੰ ਸਵਾ ਚਾਰ ਲੱਖ ਰੁਪਏ ਦੀ।
ਹੂੰ ਹੂੰ ਸਵਾ ਲੈ ਵੀ ਸਿਰਫ ਸੰਤਾਲੀ ਕੁ ਹਜ਼ਾਰ ਚੱਲੀ ਬਈ ਹੈ ਨਾ, ਕੁਛ ਨਹੀਂ ਮੈਨੀ ਨਹੀਂ ਕਹਾਉਂਦੀ ਬਈ ਇਹ ਤਾਂ ਵੀ ਕੁਛ ਚੱਲੀ ਵੀ ਹੋਈ ਹੈ ਕਾਰ। ਤੁਸੀਂ ਕਾਰ ਦੀ ਕੰਡੀਸ਼ਨ ਤੁਸੀਂ ਆਪ ਹੀ ਦੇਖ ਰਹੇ ਹੋ, ਬੋਨਟ ਤੱਕ ਵੀ ਕਾਰ ਦਾ ਜਿਹੜਾ ਬਿਲਕੁਲ ਓਰੀਜਨਲ ਆ, ਓਨਲੀ ਬੰਪਰ ਪੇਂਟ ਲਾ ਦੇਣੇ ਬਈ ਹਨਾ।
ਬੰਪਰ ਬਾਈ, ਬੰਪਰ ਤੇ ਦੇਖੋ ਨੱਬੇ ਪਰਸੈਂਟ ਕਾਰਾਂ ਦੇ ਪੇਂਟ ਮਿਲੂਗੇ ਬਾਈ ਸਾਡੇ ਕੋਲ ਸਾਰਿਆਂ ਕੋਲ ਹੀ।
ਹੂੰ ਹਾਂਜੀ ਬਈ। ਤੇ ਆ ਵਰਨਾ ਆ ਗਈ ਬਈ।
ਬਾਈ ਇਹ ਵਰਨਾ ਹੈਗੀ ਪੰਦਰਾਂ model, S X optional, top end model ਹੈ, ਪੁਸ਼ ਬਟਨ ਸਟਾਰਟ, ਫਸਟ ਓਨਰ ਗੱਡੀ, ਛਿਆਸੀ ਹਜ਼ਾਰ ਚੱਲੀ ਹੈ, ਸਤਾਰਾਂ ਇੰਚੀ ਅਲੋਏ ਟਾਇਰ ਪਏ ਆ ਬਾਈ, ਪੈਂਹਠ ਸੱਤਰ ਹਜ਼ਾਰ ਦੇ ਅਲੋਏ ਟਾਇਰ ਪਏ ਆ ਬ੍ਰਾਂਡ ਨਿਊ।
ਹੂੰ ਹੂੰ ਠੀਕ ਹੈ, ਹਾਂਜੀ, ਓਕੇ। ਹੂੰ ਹੂੰ ਹੂੰ
ਐਂਪ ਵੂਫਰ ਗੱਡੀ 'ਚ ਲੱਗਿਆ, ਕੁਛ ਨਹੀਂ, ਡੀਜ਼ਲ ਉਹ ਗੱਡੀ ਚਲਾਓ ਬਾਈ।
ਓਕੇ ਬਈ,
ਗੱਡੀ ਦੇ ਦਾਂਗੇ ਪੰਜ ਲੱਖ ਚਾਲੀ ਹਜ਼ਾਰ ਦੀ, ਪੰਜਾਹ ਸੱਠ ਹਜ਼ਾਰ ਦੇ ਬਾਕੀ ਕਰਾ ਦਾਂਗੇ ਲੋਨ।
ਪੰਜ ਚਾਲੀ ਚ। ਓਕੇ ਬਈ। ਤੇ ਆਹ ਆ ਗਈ ਵੀਰੇ ਆਪਣੇ ਲਵੇ,
ਬਾਈ ਪਹਿਲਾਂ ਡੀਜ਼ਲ ਦਿਖਾਈ ਸੀ, ਇਹ ਪੈਟਰੋਲ ਹੈ।
ਇਹ ਪੈਟਰੋਲ ਚ।
ਇਹ ਵੀ ਤੇਰਾਂ ਮਾਡਲ ਹੈ ਬਾਈ, ਪੰਜਾਹ ਹਜ਼ਾਰ ਚੱਲੀ ਹੈ ਵਿਦ ਰਿਕਾਰਡ, ਸਾਰੀ ਓਰੀਜਨਲ ਤੇ ਬੰਪਰ ਹੀ ਪੇਂਟ ਨਹੀਂ ਹੈ ਬਾਈ ਗੱਡੀ ਦੇ।
ਹਾਂਜੀ। ਹੂੰ ਹੂੰ ਠੀਕ ਹੈ ਬਈ।
ਠੀਕ ਹੈ, ਗੱਡੀ ਇੰਨੀ ਨਵੀਂ ਹੈ ਬਾਈ, ਜੋ ਲੈ ਗਿਆ ਯਾਦ ਕਰੂਗਾ ਕਾਰ ਨੂੰ।
ਹਾਂ,
ਇਹਦਾ ਰੇਟ ਬਾਈ ਆਪਾਂ ਦਵਾਂਗੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਲਾਈਕ ਕੰਡੀਸ਼ਨ ਦੇ ਹਿਸਾਬ ਨਾਲ ਇਦਾਂ ਲੱਗ ਰਿਹਾ ਜਿਵੇਂ ਨਾ ਸਤਾਰਾਂ ਅਠਾਰਾਂ ਮਾਡਲ ਨਹੀਂ ਕਾਰ ਹੁੰਦੀ ਬਾਈ ਹਨਾ।
ਬਾਈ ਗੱਡੀ ਪੰਜਾਹ ਹਜ਼ਾਰ ਚੱਲੀ, ਪਤਾ ਲੱਗਦੀ ਹੈ ਮੂੰਹ ਤੋਂ, ਮੂੰਹੋਂ ਬੋਲਦੀ ਹੈ ਕਿ ਹਾਂ ਵੀ ਅਲੱਗ ਹੀ।
ਬਈ ਆਪ ਹੀ ਦੱਸਦੀ ਹੈ ਕਾਰ ਹਨਾ, ਗੱਲ ਬਿਲਕੁਲ ਸਹੀ ਹੈ ਬਈ ਹਨਾ, ਬਹੁਤ ਘੱਟ ਚੱਲੀ ਹੋਈ ਕਾਰ ਹੈ।
ਹਾਂ
ਅਗਲੀ ਨੈਕਸਟ ਵੀਰੇ।
ਬਾਈ ਇਹ ਵਰਨਾ ਬਾਰਾਂ ਮਾਡਲ ਡੀਜ਼ਲ ਹੈਗੀ ਹੈ, ਫਸਟ ਓਨਰ ਹੈ, ਅਲੋਏ ਟਾਇਰ ਇਸ਼ੂ ਪਏ ਹੋਏ ਆ, ਗੱਡੀ ਬਹੁਤ ਨਵੀਂ ਹੈ, ਬਿਆਸੀ ਤਿਰਾਸੀ ਹਜ਼ਾਰ ਚੱਲੀ ਹੈ।
ਹਾਂਜੀ ਬਾਈ, ਹਾਂਜੀ। ਹੂੰ ਹੂੰ
ਮਾਰਕੀਟ ਲੋਕ ਚਾਰ ਸਵਾ ਚਾਰ ਮੰਗਦੇ ਆ ਬਾਈ, ਤੁਸੀਂ ਬਣਾਉਂਦੇ ਹੋ ਵੀਡੀਓ ਪਤਾ ਹੀ ਹੋਣਾ ਬਾਈ।
ਹੂੰ ਹੂੰ
ਆਪਾਂ ਗੱਡੀ ਦਵਾਂਗੇ ਤੁਹਾਨੂੰ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਤਿੰਨ ਪੈਂਹਠ ਦੇ ਵਿੱਚ ਬਾਈ। ਆ ਗਈ ਆਪਣੇ ਲਈ ਹੋਂਡਾ ਅਮੇਜ਼, ਇਹ
ਅਮੇਜ਼ ਬਾਈ ਇਹ ਹੈਗੀ ਚੌਦਾਂ model petrol, V X top end model ਹੈ, ਪੰਜੋ tyre brand new, alloy, air bag ਸਭ ਕੁਝ ਹੈ ਗੱਡੀ 'ਚ।
petrol. ਹਾਂਜੀ,
ਬੰਪਰ ਦੇ ਇਲਾਵਾ ਦਾ ਵੀ ਕੋਈ ਪੀਸ ਪੇਂਟ ਨਹੀਂ ਮਿਲੂਗਾ ਬਾਈ।
ਓਕੇ ਵੀਰੇ,
ਜੋ ਕਹਿ ਰਹੇ ਆ ਬਾਈ ਪੇਂਟ ਨਹੀਂ ਹੋਊਗਾ ਤਾਂ ਨਹੀਂ ਹੋਊਗਾ, ਜਿਹਦਾ ਹੋਊਗਾ ਆਪਾਂ ਦੱਸ ਕੇ ਦੇ ਦੂੰਗੇ ਬਾਈ।
ਓਕੇ ਵੀਰੇ,
ਕਾਰ ਦਵਾਂਗੇ ਤੁਹਾਨੂੰ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ, ਲੋਨ ਇਸ ਤੇ ਵੀ ਕਰਾ ਦਾਂਗੇ
ਤਿੰਨ ਪੈਂਤੀ ਦੇ ਬਈ। ਠੀਕ ਹੈ ਬਈ, ਇਹਦੇ ਤੇ ਤਾਂ ਵਾਹਵਾ ਲੋਨ ਹੋ ਜਾਂਦਾ ਬਈ ਹਨਾ।
ਬਾਈ। ਹਾਂ, ਇਸ ਤੇ ਲੋਨ ਹੋ ਜਾਊਗਾ, ਵਧੀਆ ਲੋਨ ਹੋ ਜਾਊਗਾ ਤਿੰਨ ਕੁ ਲੱਖ ਦਾ।
ਤੇ ਇੱਕ ਆ ਆ ਗਈ ਸਪੋਰਟਸ ਕਾਰ ਹੀ ਆਪਾਂ ਕਹਿ ਲਓ ਬਈ ਹਨਾ।
ਬਾਈ ਇਹ ਪੋਲੋ ਆਮ ਪੋਲੋ ਨਹੀਂ ਹੈਗੀ ਬਾਈ, ਇਹ ਜੀ ਟੀ ਹੈਗੀ ਬਾਈ।
ਹਾਂਜੀ ਹਾਂ, ਇਹ ਖਾਸ ਹੈ।
ਹਾਂ, ਇਹ ਜੀ ਟੀ ਹੈ ਬਾਈ।
ਗੁਰਪ੍ਰੀਤ ਨੂੰ ਕਹਿੰਦਾ ਬਈ ਇੱਧਰ ਦੀ ਆ ਜਾ, ਇਹਦੀ ਲੁੱਕ ਹੀ ਹੋਰ ਹੁੰਦੀ ਆ ਬਈ ਕਾਰ ਦੀ ਬਈ ਹਨਾ।
ਹਾਂ ਬਾਈ, ਇਹਦੀ ਅਲੱਗ ਹੀ ਹੁੰਦੀ ਹੈ, ਇੰਟੀਰੀਅਰ ਇੰਟੀਰੀਅਰ ਵੀ ਨਵਾਂ।
ਹੂੰ
ਸੋਲਾਂ ਮਾਡਲ ਹੈ ਬਾਈ ਇਹ, ਅੱਠ ਗਿਆਰਾਂ ਵਾਲੀ ਹੁੰਦੀ ਹੈ ਬਾਈ ਇਹ।
ਸੋਲਾਂ ਅੱਠ,
ਸੱਤ ਪਲੱਸ ਅੱਠ ਹੁੰਦੇ ਨੇ, ਇੱਕ ਸੱਤ ਡਰਾਈਵ ਗੇਅਰ ਹੈ, ਇੱਕ ਰਿਵਰਸ ਗੇਅਰ ਹੈ, ਸਪੋਰਟਸ ਗੇਅਰ ਅਲੱਗ ਹੁੰਦਾ ਜਿਸ ਨੂੰ ਦੌੜਾਣੀ ਜ਼ਿਆਦਾ।
ਠੀਕ ਹੈ ਵੀਰੇ। ਹਾਂ, ਇਹ ਡੀਜ਼ਲ ਦੀ ਹੈ ਨਾ?
ਟਰਬੋ ਵਾਲਾ ਇੰਜਨ, ਪੈਟਰੋਲ ਬਾਈ, ਟਰਬੋ ਇੰਜਨ, ਜੀਟੀ ਜ਼ਿਆਦਾ ਪੈਟਰੋਲ 'ਚ ਹੀ ਆਈ ਹੈ ਬਾਈ।
ਪੈਟਰੋਲ, ਓਕੇ। ਹੂੰ ਹੂੰ ਹੂੰ
ਪਚਾਸੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਫੁੱਲ ਇੰਸ਼ੋਰੈਂਸ ਗੱਡੀ ਹੈ।
ਠੀਕ ਹੈ ਵੀਰੇ।
ਗੱਡੀ ਤੁਹਾਨੂੰ ਇਹੋ ਜਿਹਾ ਰੇਟ ਦੇ ਦਾਂਗੇ, ਪੂਰੀ ਮਾਰਕੀਟ ਘੁੰਮ ਲਿਓ ਬਾਈ, ਪੰਜ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
ਲੈ ਵੀ ਅੰਦਰ ਚੈੱਕ ਕਰੋ, ਪੰਜ ਸੱਤਰ ਦੇ ਵਿੱਚ।
ਪੰਜ ਸੱਤਰ ਦੀ ਬਾਈ, ਸੋਲਾਂ ਲੱਖ ਰੁਪਏ ਨਵੀਂ ਕਾਰ ਹੈ, ਚੈੱਕ ਕਰਕੇ ਆਇਓ, ਪੰਜ ਸੱਤਰ ਦੀ ਕਾਰ ਦੇ ਦਾਂਗੇ ਤੁਹਾਨੂੰ
ਲੈ ਠੀਕ ਹੈ ਵੀਰੇ। ਲੈ ਵੀ ਕਾਰ ਦੀ ਬਈ ਕੰਡੀਸ਼ਨ ਚੈੱਕ ਕਰੋ, ਜਿਵੇਂ ਸ਼ੋਰੂਮ 'ਚ ਖੜ ਕੇ ਜਾ ਕੇ ਉਰੇ ਆ ਕੇ ਗੱਲ ਇੱਕੋ ਬਰਾਬਰ ਹੋਈ ਪਈ ਆ ਬਈ, ਹਨਾ। ਇਦਾਂ ਦੀ ਕੰਡੀਸ਼ਨ ਦੀ ਕਾਰ ਨਹੀਂ ਮਿਲਣੀ, ਕਾਰ ਬਹੁਤ ਜ਼ਿਆਦਾ ਸੋਹਣੀ ਆ ਬਈ, ਹਨਾ। ਖੜਾ ਬਾਈ ਦੱਸਦਾ ਕਾਰ ਦਾ ਵੀ ਵਾਕਈ ਕਾਰ ਵਧੀਆ ਬਈ, ਹਨਾ। ਤੇ ਅਗਲੀ ਆ ਗਈ ਅਗੇਨ ਇੱਕ ਪੋਲੋ ਹੋਰ ਆ, ਇਹ ਨਹੀਂ ਜੀਟੀ ਹੈਗੀ ਆਪਣੀ।
ਬਾਈ। ਇਹ ਸਤਾਰਾਂ ਮਾਡਲ ਹੈਗੀ polo, T D I engine, diesel ਹੈਗੀ ਬਾਈ, ਪੀ ਬੀ ਪੈਂਹਠ ਨੰਬਰ ਨਾਲ ਮਿਲੂਗਾ ਬਾਈ, ਨੰਬਰ ਰਿਟੇਨ ਨਹੀਂ ਹੋਣਾ, ਪੱਚੀ ਤੀਹ ਹਜ਼ਾਰ ਦਾ ਨੰਬਰ ਹੀ ਹੋਣਾ ਬਾਈ।
ਹਾਂਜੀ, ਓਕੇ ਵੀਰੇ, ਜ਼ੀਰੋ ਜ਼ੀਰੋ ਛਿਆਹਠ। ਹੂੰ ਹੂੰ ਹੂੰ
ਸਤਾਰਾਂ ਮਾਡਲ, ਨਿਊ ਸ਼ੇਪ ਵਾਲੇ, ਕਰੂਜ਼ ਕੰਟਰੋਲ, ਵਾਈਪਰ, ਡੀਫੋਗਰ ਸਭ ਕੁਝ ਕਾਰ 'ਚ ਹੈਗਾ ਬਾਈ।
ਠੀਕ ਹੈ ਵੀਰੇ,
ਕਾਰ ਦੇ ਦਾਂਗੇ ਤੁਹਾਨੂੰ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ, ਨਵੀਂ ਸ਼ੇਪ ਦੀ, ਸਤਾਰਾਂ ਮਾਡਲ।
ਚਾਰ ਨੱਬੇ ਦੇ ਵਿੱਚ ਬਾਈ, ਹਨਾ।
ਹਾਂਜੀ ਬਾਈ।
ਆਹ ਵੀਰੇ।
ਆਈ ਟਵੰਟੀ ਬਾਈ, ਇਹ ਹੈਗੀ ਪੰਦਰਾਂ ਮਾਡਲ, ਪੈਟਰੋਲ, ਸਪੋਰਟਸ ਮਾਡਲ ਹੈ, ਸੈਕਿੰਡ ਓਨਰ ਕਾਰ ਰਹੂਗੀ, ਬਹੱਤਰ ਹਜ਼ਾਰ ਕਾਰ ਚੱਲੀ ਹੈ ਬਾਈ।
ਹੂੰ ਹੂੰ ਓਕੇ ਬਾਈ। ਹੂੰ ਹੂੰ
ਗੱਡੀ ਦਾ interior, seat cover brand new ਹੈ। ਗੱਡੀ ਦੇ ਦਾਂਗੇ ਤੁਹਾਨੂੰ ਭਾਜੀ ਚਾਰ ਲੱਖ ਪੈਂਤੀ ਹਜ਼ਾਰ ਦੀ, ਕੋਸ਼ਿਸ਼ ਪੂਰਾ ਦਸ ਪੰਦਰਾਂ ਹਜ਼ਾਰ ਦੇ ਕੇ ਬਾਕੀ ਲੋਨ ਕਰਾ ਦਾਂਗੇ
ਹੂੰ ਚਾਰ ਪੈਂਤੀ, ਓਕੇ। ਅੱਛਾ, ਮੌਕੇ ਤੇ ਵੀਰੇ ਕੁਛ ਨਾ ਕੁਛ ਰਿਗਾਰਡ ਤਾਂ ਕਰ ਦੋ।
ਬਾਈ। ਤੁਹਾਡਾ ਨਾਲ ਕੇ ਜਿਹੜਾ ਹੋਊਗਾ ਬਾਈ, ਰਿਕਾਰਡ ਹੀ ਰਿਕਾਰਡ ਹੈ, ਉਹਨਾਂ ਦਾ ਕੋਈ ਚੱਕਰ ਨਹੀਂ ਹੈ ਬਾਈ।
ਠੀਕ ਹੈ ਬਾਈ। ਅਗਲੀ ਵੀਰੇ ਆਹ ਫਿਗੋ।
ਹਾਂ ਬਾਈ, ਇਹ ਹੈਗੀ ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ ਡੀਜ਼ਲ ਵੇਰੀਐਂਟ ਹੈ, ਫਸਟ ਓਨਰ ਹੈ, ਅਲੋਏ ਟਾਇਰ ਇਸ ਵੀ ਨਵੇਂ ਪਏ ਆ, ਸੀਟ ਕਵਰ ਨਵੇਂ ਬਾਈ।
ਹਾਂਜੀ ਬਾਈ। ਹੂੰ ਹੂੰ
ਗੱਡੀ ਬਿਆਸੀ ਹਜ਼ਾਰ ਚੱਲੀ ਹੈ, ਕਾਰ ਦੇ ਦਾਂਗੇ ਤੁਹਾਨੂੰ ਭਾਜੀ ਦੋ ਲੱਖ ਦਸ ਹਜ਼ਾਰ ਰੁਪਏ ਦੀ
ਓਕੇ, ਦੋ ਦਸ ਦੇ ਵਿੱਚ ਬਾਈ। ਆਹ ਅਗਲੀ ਵੀਰੇ
ਬਾਈ। ਇਹ ਪੈਟਰੋਲ ਪੰਦਰਾਂ ਮਾਡਲ, ਲੁਧਿਆਣਾ ਦਾ ਨੰਬਰ ਹੈ, ਫਸਟ ਓਨਰ ਗੱਡੀ ਰਹੂਗੀ, ਸੀਟ ਕਵਰ ਨਵੇਂ ਕਾਰ ਦੇ।
ਗ੍ਰੈਂਡ। ਹਾਂਜੀ। ਹੂੰ ਹੂੰ
ਗੱਡੀ ਇਹ ਵੀ ਭਾਜੀ ਸਾਢੇ ਤਿੰਨ ਦੀ ਦੇ ਦਾਂਗੇ, ਕੋਸ਼ਿਸ਼ ਇਸ ਤੇ ਪੱਚੀ ਤੀਹ ਹਜ਼ਾਰ ਦੇ ਕੇ ਬਾਕੀ ਲੋਨ ਕਰਾ ਦਾਂਗੇ।
ਓਕੇ। ਆਹ ਤੋਹਫਾ ਬਈ ਮਾਰਕੀਟ ਤੋਂ ਬਹੁਤ ਘੱਟ ਮਿਲਦਾ ਜਿਹੜਾ ਅੱਜ ਆਪਾਂ ਤੁਹਾਨੂੰ ਆਹ ਦਿਖਾ ਰਹੇ ਹਾਂਗੇ। ਇਹ ਕਲਰ ਦੀ ਡਿਮਾਂਡ ਬਹੁਤ ਆ ਬਈ, ਹਨਾ।
ਬਹੁਤ ਡਿਮਾਂਡ ਬਾਈ, ਮੈਂ ਪੰਜ ਛੇ ਵੇਚ ਚੁੱਕਿਆ ਹੁਣ ਤੱਕ, ਲਾਲ ਰੰਗ ਦੀ ਮਿਲਦੀ ਹੋਈ ਨਹੀਂ, ਔਖੀ ਮਿਲਦੀ ਆ।
ਠੀਕ ਹੈ ਬਈ, ਲਾਲ ਰੰਗ ਦੀ ਬਹੁਤ ਔਖੀ ਮਿਲਦੀ ਆ ਬਈ, ਹਨਾ।
ਹਾਂ
ਕਈ ਬੰਦੇ ਕਹਿੰਦੇ ਨੇ ਵੀ ਯਾਰ ਇਹ ਕਲਰ ਨਹੀਂ ਚੱਲਦਾ।
ਹਾਂ
ਇਹ ਜਿਹੜੇ ਬਈ ਆਪਣੇ ਕਹਿੰਦੇ ਨਵੇਂ ਮੁੰਡੇ ਹੁੰਦੇ ਨੇ ਨਾ, ਤੁਹਾਡੇ ਮੇਰੇ ਵਰਗੇ ਬਈ, ਹਨਾ, ਤੇ ਸ਼ੀਸ਼ੇ ਕਰਾ ਕੇ ਕਾਲੇ ਲਾਏ, ਵੱਡੇ ਟਾਇਰ ਸਾਰੇ ਵਿੱਚ ਐਂਪ ਵੂਫਰ ਨੂੰ ਕਰਾ ਕੇ ਸਾਰਾ ਵੀ ਕੋਟਿੰਗ ਬਈ, ਹਨਾ।
ਹਾਂ, ਸਪੋਰਟਸ ਲੁੱਕ ਮੰਗਦੇ ਹੋ ਬਾਈ। ਹਾਂ
ਇਹ ਇਦਾਂ ਦੀ ਲੁੱਕ ਲੁੱਕ ਨਿਖਰਦੀ ਆ ਬਈ ਕਾਰ ਦੀ ਵੀ ਕੰਪਨੀ ਵਾਲੇ ਵੀ ਕਹਿੰਦੇ ਨੇ ਇੱਕ ਵਾਰ ਸਾਨੂੰ ਵਾਪਸ ਦੇ ਜਾ ਬਈ, ਹਨਾ।
ਬਾਈ, ਇਹ ਹੈਗੀ ਤੇਰਾਂ ਮਾਡਲ, ਪੀ ਵੀ ਪੈਂਹਠ ਲੋਕਲ ਨੰਬਰ ਹੈ, ਪੈਟਰੋਲ ਵੇਰੀਐਂਟ ਹੈ, ਫਸਟ ਓਨਰ ਹੈ, ਸਟੀਅਰਿੰਗ ਕੰਟਰੋਲ, ਨਵੇਂ ਇੰਟੀਰੀਅਰ ਵਾਲੀ ਹੈ।
ਹਾਂਜੀ। ਹੂੰ ਹੂੰ ਓਕੇ ਬਈ।
ਗੱਡੀ ਬਹੁਤ ਨਵੀਂ ਹੈ ਬਾਈ, ਜੋ ਲੈ ਕੇ ਗਿਆ ਨਾ ਯਾਦ ਕਰੂਗਾ ਕਾਰ ਨੂੰ, ਇੰਨੀ ਨਵੀਂ ਕਾਰ ਹੈ ਬਾਈ।
ਹੂੰ ਹੂੰ ਕਿੰਨਾ ਰੇਟ ਆ ਵੀਰੇ?
ਰੇਟ ਵੀ ਜਾਇਜ਼ ਦੋਗੇ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ।
ਤਿੰਨ ਲੱਖ। ਕੋਈ ਬਈ ਜ਼ਿਆਦਾ ਰੇਟ ਨਹੀਂ ਹੈ ਨਾ, ਜਿਵੇਂ ਆਪਾਂ ਕਹਦੇ ਕਾਲੀ ਸਕਾਰਪੀਓ ਵਿਕਦੀ ਹੈ ਨਾ ਵੀ ਜਿਹੜਾ ਮਰਜ਼ੀ ਰੇਟ ਮੰਗ ਲਓ, ਉਹੀ ਇਹਦਾ ਕੰਮ ਆ ਬਈ, ਹਨਾ।
ਹਾਂ, ਬਸ ਜੋ ਮਰਜ਼ੀ ਮੰਗ ਲਓ
ਤੇ ਲੈ ਜਾਓ ਜੇ ਕਿਸੇ ਮੇਰੇ ਬਾਈ ਨੇ ਇਹ ਕਾਰ ਲੈਣੀ ਆ। ਅਗਲੀ ਵੀਰੇ ਆਈ ਟਵੰਟੀ।
ਬਾਈ। ਆਈ ਟਵੰਟੀ ਇਹ ਪੈਟਰੋਲ ਹੈ, ਬਾਰਾਂ ਮਾਡਲ ਹੈ, ਫਸਟ ਓਨਰ ਗੱਡੀ ਰਹੂਗੀ, ਬਹੱਤਰ ਹਜ਼ਾਰ ਚੱਲੀ ਹੈ।
ਹਾਂਜੀ। ਹੂੰ ਹੂੰ ਹੂੰ
ਗੱਡੀ ਦਾ ਬਾਈ ਇਹੋ ਜਿਹਾ ਰੇਟ ਦੇ ਦਾਂਗੇ, ਪੂਰੀ ਮਾਰਕੀਟ ਨਹੀਂ ਦੇ ਸਕਦਾ ਬਾਈ, ਪੰਜਾਬ ਛੱਡੋ ਦਿੱਲੀ ਵੀ ਨਹੀਂ ਦਊਗਾ ਇਹ ਰੇਟ ਗੱਡੀ ਦਾ।
ਓਕੇ,
ਗੱਡੀ ਦੇ ਦਾਂਗੇ ਬਾਈ ਤੁਹਾਨੂੰ ਦੋ ਲੱਖ ਸੱਠ ਹਜ਼ਾਰ ਦੀ, ਚੈਲੰਜਿੰਗ ਰੇਟ ਹੈ, ਦੋ ਲੱਖ ਸੱਠ ਹਜ਼ਾਰ ਦੀ, ਨਵੀਂ ਸ਼ੇਪ ਵਾਲੀ, ਸਮਾਈਲੀ ਸ਼ੇਪ ਗੱਡੀ, ਪੈਟਰੋਲ
ਦੋ ਸੱਠ ਦੇ ਵਿੱਚ ਲੈ ਬਈ। ਤੇ ਆਹ ਆ ਗਈ ਵਰਨਾ।
ਬਾਈ। ਇਹ ਵਰਨਾ ਦੋ ਹਜ਼ਾਰ ਅਠਾਰਾਂ ਮਾਡਲ ਹੈ, S X optional top model ਹੈ, ਸਨਰੂਫ ਵਾਲੀ, ਬਹੱਤਰ ਹਜ਼ਾਰ ਵਿਦ ਰਿਕਾਰਡ ਚੱਲੀ ਹੈ।
ਹਾਂਜੀ, ਸਨਰੂਫ ਨਾਲ।
ਨੰਬਰ ਇਹਦਾ ਰਿਟੇਨ ਹੋਏਗਾ ਬਾਈ, ਨੰਬਰ ਛਿਆਨਵੇਂ ਛਿਆਨਵੇਂ ਨਾਲ ਨਹੀਂ ਮਿਲੂਗਾ।
ਠੀਕ ਹੈ ਬਈ। ਹੂੰ
ਫਸਟ ਓਨਰ ਗੱਡੀ ਰਹੂਗੀ ਬਾਈ, ਦੋਨੋਂ ਚਾਬੀਆਂ, ਵੈਂਟੀਲੇਟਡ ਸੀਟਸ ਹੁੰਦੀ ਬਾਈ, ਉਹ ਠੰਡੀ ਗਰਮ ਕਰਦੀਆਂ ਸੀਟਾਂ ਜਿਹੜੀਆਂ, ਉਹ ਸੀਟਾਂ ਲੱਗੀਆਂ ਬਾਈ।
ਓਕੇ ਓਕੇ ਵੀਰੇ। ਹੂੰ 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 ਹੂੰ
ਰੇਟ ਇਹਦਾ ਗੱਡੀ ਦਾ ਦਵਾਂਗੇ ਅਸੀਂ ਅੱਠ ਲੱਖ ਸੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੇ ਦਿਓ, ਬਾਕੀ ਲੋਨ ਕਰਾ ਦਾਂਗੇ ਬਾਈ ਇਸ ਤੇ।
ਅੱਠ ਸੱਤਰ। ਲੈ ਵੀ।
ਨਾਲੇ ਇਹਦੇ ਨਾਲ ਦੀ ਬਾਈ ਇੱਕ ਹੋਰ ਆਣੀ ਆਪਣੇ ਕੋਲ, ਪੰਜਾਬ ਨੰਬਰ ਆਣੀ ਹੈ, ਉੱਨੀ ਮਾਡਲ, ਵਿਦਆਊਟ ਸਨਰੂਫ ਹੋਏਗੀ ਉਹ, ਸਤਾਰਾਂ ਇੰਚੀ ਅਲੋਏ ਟਾਇਰ ਪਏ ਉਸ 'ਚ, ਨੰਬਰ ਵੀ ਉਹਦਾ ਸੱਤ ਸੌ ਛਿਆਸੀ ਹੈ।
ਹਾਂਜੀ, ਠੀਕ ਹੈ ਵੀਰੇ। ਹਾਂਜੀ, ਓਕੇ ਵੀਰੇ।
ਉਹ ਵੀ ਸੇਮ ਰੇਟ ਬਾਈ ਗੱਡੀ ਦੇਵਾਂਗੇ ਅੱਠ ਲੱਖ ਸੱਠ ਹਜ਼ਾਰ ਰੁਪਏ ਦੀ।
ਲੈ ਵੀ ਦੋ ਕਾਰਾਂ ਅਵੇਲੇਬਲ ਨੇ ਮਤਲਬ ਬਾਈ ਹੋਰਾਂ ਲਵੇ, ਠੀਕ ਹੈ। ਕਿਸੇ ਨੇ ਵੀ ਕੋਈ ਪੰਜਾਬ ਨੰਬਰ ਵਾਲੀ ਲੈਣੀ ਤਾਂ ਵੀ ਲੈ ਲਿਓ। ਹਰਿਆਣੇ ਵਾਲੇ ਜਿਹੜੇ ਮੇਰੇ ਭਰਾ ਨੇ ਬਾਈ ਹਨਾ, ਉਹ ਵੀ ਇਹ ਕਾਰ ਨੂੰ ਲੈ ਕੇ ਜਾ ਸਕਦੇ ਬਾਈ ਹਨਾ।
ਹਰੇ
ਤੇ ਅਗਲੀ ਆ ਗਈ ਆਪਣੇ ਲਈ ਆਈ ਟਵੰਟੀ ਅਗੇਨ ਵੀਰੇ ਇਹ।
ਬਾਈ, ਇਹ ਬਾਰਾਂ ਰਜਿਸਟਰਡ ਤੇਰਾਂ ਡੀਜ਼ਲ ਵੇਰੀਐਂਟ ਹੈ, ਪੀ ਵੀ ਪੈਂਹਠ ਲੋਕਲ ਨੰਬਰ ਆਪਣਾ ਮੋਹਾਲੀ ਦਾ।
ਹਾਂਜੀ
ਅਲੋਏ ਟਾਇਰ ਦੇਖ ਲਓ ਬਾਈ, ਬਾਹਰੋਂ ਇੰਪੋਰਟ ਕਰਾਏ ਆ ਕਸਟਮਰ ਨੇ।
ਹਾਂਜੀ,
ਇਹ ਅਲੋਏ ਟਾਇਰ ਇੱਧਰ ਮਿਲਦੇ ਨਹੀਂ ਹੈਗੇ ਬਾਈ, ਚੈੱਕ ਕਰ ਲਿਓ।
ਠੀਕ ਹੈ ਵੀਰੇ। ਇਹ ਆਉਂਦੇ ਵੀ ਹੈ ਨਹੀਂ, ਸਹੀ ਗੱਲ ਹੈ ਬਈ ਹਨਾ।
ਹਾਂ ਬਾਈ, ਫਸਟ ਓਨਰ ਗੱਡੀ ਰਹੂਗੀ, ਨੱਬੇ ਹਜ਼ਾਰ ਵਿਦ ਰਿਕਾਰਡ ਕਾਰ ਚੱਲੀ ਹੈ।
ਠੀਕ ਹੈ ਵੀਰੇ।
ਗੱਡੀ ਦੇ ਦਾਂਗੇ ਬਾਈ ਤੁਹਾਨੂੰ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਤਿੰਨ ਪੰਦਰਾਂ ਦੇ ਵਿੱਚ ਬਾਈ।
ਹਾਂਜੀ ਬਾਈ।
ਤੇ ਆਹ ਟਾਟਾ ਦੀ ਟਿਆਗੋ, ਟੈਗੋਰ ਕਿਹੜੀ?
ਟਿਆਗੋ, ਟਿਆਗੋ ਹੈ ਬਾਈ ਇਹ।
ਟਿਆਗੋ ਬਾਈ।
ਟਿਆਗੋ ਬਾਈ ਅਠਾਰਾਂ ਮਾਡਲ ਹੈ, ਪੈਟਰੋਲ ਹੈਗੀ ਹੈ, ਫਸਟ ਓਨਰ ਗੱਡੀ ਰਹੂਗੀ, ਬਹੱਤਰ ਤਿਹੱਤਰ ਹਜ਼ਾਰ ਚੱਲੀ ਹੈ।
ਹਾਂਜੀ। ਹੂੰ ਹੂੰ
ਕਾਰ ਦਾ ਇੱਕ ਰੇਟ ਦੇ ਦਾਂਗੇ ਬਾਈ ਤਿੰਨ ਲੱਖ ਸੱਤਰ ਹਜ਼ਾਰ ਦੀ, ਲੋਨ ਇਸ ਤੇ ਵੱਧ ਕਰਾ ਦਾਂਗੇ, ਜ਼ਿਆਦਾ ਵੱਧ ਤੋਂ ਵੱਧ ਲੋਨ ਕਰਾ ਦਾਂਗੇ ਬਾਈ।
ਤਿੰਨ ਸੱਤਰ ਲੋਨ ਤਾਂ ਤੇ ਹੋ ਜਾਣਾ ਬਾਈ। ਠੀਕ ਹੈ ਬਾਈ। ਤੇ ਅੱਠ ਸੌ।
ਬਾਈ ਇਹ ਹੈਗੀ ਸੋਲਾਂ ਰਜਿਸਟਰ ਸਤਾਰਾਂ, ਚੰਡੀਗੜ੍ਹ ਨੰਬਰ, ਪੈਟਰੋਲ, L X I model ਹੈ, ਪਾਵਰ ਵਿੰਡੋ ਵਾਲਾ, ਫਸਟ ਓਨਰ ਗੱਡੀ ਰਹੂਗੀ, ਟਾਇਰ ਨਵੇਂ, ਸੀਟ ਕਵਰ ਨਵੇਂ ਬਾਈ।
ਹਾਂਜੀ, ਅਲਟੋ ਅੱਠ ਸੌ। ਹੂੰ ਹੂੰ ਹੂੰ
ਗੱਡੀ ਦਾ ਰੇਟ ਦੇ ਦਾਂਗੇ ਆਪਾਂ ਦੋ ਲੱਖ ਸੱਠ ਹਜ਼ਾਰ ਰੁਪਏ ਦੀ, ਤੀਹ ਪੈਂਤੀ ਹਜ਼ਾਰ ਦੇ ਦਿਓ, ਬਾਕੀ ਲੋਨ ਕਰਾ ਦਾਂਗੇ ਬਾਈ।
ਦੋ ਸੱਠ ਚ। ਠੀਕ ਹੈ।
ਇਹੋ ਜਿਹੇ ਰੇਟ ਤੇ ਬਾਈ ਕੋਈ ਗੱਡੀਆਂ ਦਊਗਾ ਨਹੀਂ ਜਿਹੜੀ ਮੈਂ ਦੇ ਰਿਹਾ, ਇਹ ਤੁਸੀਂ ਚੈੱਕ ਕਰ ਲਓ।
ਲੈ ਵੀ ਸਿਰਫ ਪੈਂਤੀ ਹਜ਼ਾਰ ਰੁਪਿਆ ਲੈ ਕੇ ਆਓ ਜੇਬ 'ਚ ਪਾ ਕੇ ਬਈ ਹਨਾ, ਬਾਕੀ ਤੁਹਾਡਾ ਲੋਨ ਕਰਾ ਦਾਂਗੇ ਕਾਰ ਤੇ, ਠੀਕ ਹੈ। ਕੋਸ਼ਿਸ਼ ਕਰੋ ਬਈ ਹਨਾ, ਆਪਾਂ ਕਹਿਣਾ ਤੁਸੀਂ ਹਰੇਕ ਕਾਰ ਬਈ ਕੈਸ਼ ਲੈ ਕੇ ਜਾਓ, ਬਟ ਜੇ ਥੋੜੀ ਮੋਟੀ ਹੈ ਵੀ ਅਗਰ ਲੋਨ ਕਰਾਉਣਾ ਤਾਂ ਪੈਂਤੀ ਹਜ਼ਾਰ ਰੁਪਏ ਦੇ ਕੇ ਬਾਕੀ ਕਾਰ ਤੇ ਲੋਨ ਕਰਾ ਸਕਦੇ ਹੋ। ਕਾਰ ਥੋੜੀ ਚੰਡੀਗੜ੍ਹ ਨੰਬਰ ਦੀ ਬਈ ਹਨਾ। ਅੱਛਾ ਵੀਰੇ, ਛੋਟੀ ਜਿਹੀ ਗੱਲ ਹੋਰ ਪੁੱਛਣੀ ਤੁਹਾਡੇ ਤੋਂ, ਮੈਂ ਚੰਡੀਗੜ੍ਹ ਨੰਬਰ ਦੀ ਹੈ, ਕੋਈ ਪੰਜਾਬ ਵਾਲਾ ਭਰਾ ਲੈ ਕੇ ਜਾਂਦਾ,
ਹਾਂਜੀ ਬਾਈ, ਹਾਂਜੀ ਬਾਈ, ਐਨ ਓ ਸੀ ਅਸੀਂ ਪ੍ਰੋਵਾਈਡ ਕਰੋ, ਪੈਨ ਇੰਡੀਆ ਐਨ ਓ ਸੀ ਅਵੇਲੇਬਲ ਹੈ ਬਾਈ।
ਠੀਕ ਆ। ਕਈ ਵਾਰ ਕੀ ਹੁੰਦਾ ਵੀ ਇਹੀ ਨਾਮ ਹੋ ਜਾਂਦੀ ਹੈਗੀ।
ਬਾਈ ਉਹ ਦੇਖੋ, ਜੇ ਚੰਡੀਗੜ੍ਹ ਵਾਲਾ ਬੰਦਾ ਕੋਈ ਲੈਂਦਾ, ਉਹਦੇ ਕੋਲ ਆਧਾਰ ਕਾਰਡ ਚੰਡੀਗੜ੍ਹ ਦਾ ਬਾਈ, ਟਰਾਂਸਫਰ ਸਾਡੀ ਹੈ, ਜੋ ਪੱਚੀ ਸੌ ਤਿੰਨ ਹਜ਼ਾਰ ਲੱਗਣਗੇ ਅਸੀਂ ਲਗਾਵਾਂਗੇ, ਉਹਨਾਂ ਨੇ ਕੁਛ ਨਹੀਂ ਦੇਣਾ।
ਹਾਂਜੀ ਹਾਂ ਹਾਂ ਹਾਂ, ਠੀਕ ਹੈ ਵੀਰੇ। ਓਕੇ।
ਗੱਡੀ ਨੌ ਕਰਾ ਕੇ ਅਸੀਂ ਦੇਵਾਂਗੇ, ਬਾਕੀ ਪੈਨ ਇੰਡੀਆ ਐਨ ਓ ਸੀ ਅਵੇਲੇਬਲ ਹੈ, ਜਿੱਥੇ ਮਰਜ਼ੀ ਲੈ ਜਾਓ ਬਾਈ।
ਹੂੰ, ਓਕੇ, ਠੀਕ ਹੈ। ਅਗਲੀ ਆ ਗਈ ਆਪਣੇ ਲਵੇ ਆਹ।
ਦੋ ਹਜ਼ਾਰ ਸੋਲਾਂ ਮਾਡਲ ਬਲੀਨੋ ਹੈ ਇਹ, ਹੈਗੀ ਡੀਜ਼ਲ ਵੇਰੀਐਂਟ ਹੈ ਬਾਈ, ਅਲੋਏ ਟਾਇਰ, ਐਂਡਰੋਇਡ ਪਲੇਅਰ ਸਭ ਲੱਗਿਆ ਕਾਰ 'ਚ ਬਾਈ।
ਹਾਂਜੀ। ਹੂੰ ਹੂੰ ਠੀਕ ਹੈ ਬਾਈ।
ਸਵਿਫਟ ਨਹੀਂ ਦਿੰਦਾ ਉਸ ਰੇਟ ਤੇ, ਆਪਾਂ ਉਹ ਰੇਟ ਤੇ ਕਾਰ ਦੇ ਦਾਂਗੇ ਬਾਈ, ਆਪਾਂ ਪੂਰੇ ਪੂਰੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਬਾਈ, ਚਾਰ ਲੱਖ ਰੁਪਏ ਬਲੀਨੋ ਦੇ ਦਾਂਗੇ ਬਾਈ।
ਠੀਕ ਹੈ। ਚਾਰ ਲੱਖ ਰੁਪਏ ਦੀ ਬਲੈਨੋ। ਲੈ ਵੀ ਬਈ ਹਨਾ, ਚਾਰ ਲੱਖ ਚ ਬਲੇਨੋ, ਇਹ ਰੇਟ 'ਚ ਤੁਹਾਨੂੰ ਸਵਿਫਟ ਵੀ ਨਹੀਂ ਆਉਣੀ। ਬਾਈ ਦੀ ਗੱਲ ਬਿਲਕੁਲ ਸਹੀ ਹੈ, ਸਵਿਫਟ ਵੀ ਸਾਢੇ ਚਾਰ ਪੌਣੇ ਪੰਜ ਲੱਖ ਰੁਪਏ ਦੇ ਵਿੱਚ ਆਉਂਦੀ ਹੈਗੀ, ਜਿੱਥੇ ਆਪਾਂ ਤੁਹਾਨੂੰ ਬਲੇਨੋ ਕਾਰ ਦੇ ਰਹੇ ਹਾਂਗੇ ਬਾਈ ਹਨਾ।
ਹਾਂਜੀ ਬਾਈ, ਬਾਕੀ ਜਿਹੜੀ ਗੱਡੀਆਂ ਦਿਖਾ ਰਿਹਾ ਉਹਨਾਂ ਦੀ ਗਾਰੰਟੀ ਹੈ ਨਾ ਸੋਚੋ ਕਿ ਰੇਟ ਘੱਟ ਦੇ ਰਿਹਾ ਤੇ ਗਾਰੰਟੀ ਦੀ ਗਾਰੰਟੀ ਹਰ ਕਾਰ ਦੋ ਮਹੀਨੇ ਦੀ ਹੈ ਬਾਈ, ਦੋ ਮਹੀਨੇ ਦੀ ਗਾਰੰਟੀ।
ਹਾਂ, ਦੋ ਮਹੀਨਿਆਂ ਦੀ ਹੈ।
ਕੋਈ ਦਿੱਕਤ ਆਈ ਕਾਰ, ਪੰਜ ਸੌ, ਹਜ਼ਾਰ, ਪੰਦਰਾਂ ਖਰਚਾ ਮੇਰਾ ਜੀ, ਤੁਸੀਂ ਨਹੀਂ ਖਰਚਣਾ ਕੁਝ, ਮੇਰੇ ਕੋਲ ਆ ਜਾਓ, ਮੈਂ ਕਰਾ ਕੇ ਦਊਂਗਾ ਮੇਰੇ ਲਵੇ
ਠੀਕ ਹੈ ਬਾਈ। ਲੈ ਵੀ ਦੋ ਮਹੀਨਿਆਂ ਦੀ ਪੂਰੀ ਪੂਰੀ ਵਾਰੰਟੀ ਹੈ ਬਈ ਕਾਰ ਦੀ, ਠੀਕ ਆ। ਤੇ ਆਹ ਵੀਰੇ?
ਬਾਈ। ਇਹ ਡੀਜ਼ਲ ਹੈ, ਇਹਦੇ ਨੰਬਰ ਤੇ ਫੋਕਸ ਮਾਰਿਓ ਬਾਈ।
ਹਾਂਜੀ,
ਇਹ ਗੱਡੀ ਚੱਲੀ ਸਿਰਫ ਸੱਠ ਹਜ਼ਾਰ, ਡੀਜ਼ਲ ਨਹੀਂ ਮਿਲਦੀ ਬਾਈ ਸਵਿਫਟ, ਆਪਾਂ ਵੀ ਦੇਖਿਆ ਵੀ ਡੇਢ ਡੇਢ ਦੋ ਦੋ ਲੱਖ ਚੱਲੀਆਂ ਮਿਲਦੀਆਂ।
ਸੱਠ ਹਜ਼ਾਰ। ਹੂੰ ਹੂੰ ਓਕੇ।
ਇਹ ਗੱਡੀ ਸਿਰਫ ਸੱਠ ਹਜ਼ਾਰ ਚੱਲੀ ਹੈ, ਵੀ ਡੀ ਆਈ ਹੈ, ਅਲੋਏ ਟਾਇਰ ਪਏ ਹੋਏ ਆ, ਐਂਡਰੋਇਡ ਪਲੇਅਰ ਲੱਗਿਆ, ਸੀਟ ਕਵਰ ਨਵੇਂ, ਐਚ I D ਲਾਈਟਾਂ ਗੱਡੀ 'ਚ ਲੱਗੀਆਂ, ਕੁਛ ਨਹੀਂ ਕਰਾਉਣਾ ਬਾਈ, ਗੱਡੀ ਚਲਾਓ ਬਸ ਡੀਜ਼ਲ ਪਵਾ ਕੇ।
ਹੂੰ ਹੂੰ ਠੀਕ ਹੈ ਵੀਰੇ। ਠੀਕ ਹੈ, ਬਸ
ਗੱਡੀ ਦੇ ਦਾਂਗੇ ਬਾਈ ਤੁਹਾਨੂੰ ਸਵਾ ਚਾਰ ਲੱਖ ਰੁਪਏ ਦੀ।
ਸਵਾ ਚਾਰ ਲੱਖ ਰੁਪਈਆਂ ਦੇ ਵਿੱਚ ਬਈ ਹਨਾ ਕਾਰ। ਕੁਛ ਨਹੀਂ ਕਰਾਉਣਾ ਬਾਈ, ਬਸ ਤੁਸੀਂ ਕਾਰ ਚਲਾਉਣੀ ਆ ਬਸ।
ਬਾ ਭਾਜੀ ਸਮਾਨ ਹੀ ਵਾਧੂ ਲਵਾਇਆ ਕਸਟਮਰ ਨੇ ਬਾਈ।
ਹੂੰ ਛੋਟੇ ਜਿਹੇ ਮੁੱਲ ਦੀ ਕਾਰ ਇੱਕ ਆਪਾਂ ਤੁਹਾਨੂੰ ਹੋਰ ਦੇ ਰਿਆਂਗੇ। ਆਹ ਆਈ ਟੈਨ ਵੀਰੇ।
ਆਈ ਟੈਨ ਬਾਈ, ਆਈ ਟੈਨ ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਹੈ, ਸਪੋਰਟਸ ਮਾਡਲ ਹੈ, ਚੰਡੀਗੜ੍ਹ ਦਾ ਲੋਕਲ ਨੰਬਰ ਹੋਊਗੀ।
ਹਾਂਜੀ। ਹੂੰ ਹੂੰ ਠੀਕ ਹੈ ਵੀਰੇ।
ਬਿਆਸੀ ਤਿਰਾਸੀ ਹਜ਼ਾਰ ਚੱਲੀ ਹੈ ਬਾਈ, ਮੀਟਰ ਦਾ ਲਿਫਾਫਾ ਵੀ ਨਹੀਂ ਉਤਰਿਆ ਬਾਈ ਗੱਡੀ ਤੋਂ, ਇੰਨੀ ਨਵੀਂ ਕਾਰ ਹੈ
ਹਾਂਜੀ, ਠੀਕ ਹੈ ਵੀਰੇ। ਲੈ ਵੀ ਕਾਰ ਸੋਹਣੀ ਬਹੁਤ ਆ ਬਈ ਹਨਾ।
ਬਾਈ।
ਇਸ
ਕਾਰ ਕਾਰ ਦੇ ਦਾਂਗੇ ਤੁਹਾਨੂੰ ਦੋ ਲੱਖ ਤੀਹ ਹਜ਼ਾਰ ਰੁਪਏ ਦੀ ਬਾਈ, ਦੋ ਲੱਖ ਤੀਹ ਹਜ਼ਾਰ ਦੀ ਕਾਰ ਦੇ ਦਾਂਗੇ ਬਾਈ।
ਦੋ ਤੀਹ ਦੇ ਵਿੱਚ ਬਈ। ਲੈ ਵੀ ਜੇ ਕਿਸੇ ਨੇ ਛੋਟੀ ਜਿਹੀ ਕਾਰ ਲੈਣੀ ਨਾ, ਕਈ ਵਾਰ ਆਪਣਾ ਘਰ ਹੁੰਦਾ ਭੀੜੀਆਂ ਜਿਹੀਆਂ ਗਲੀਆਂ ਦੇ ਵਿੱਚ, ਤਾਂ ਆਹ ਕਾਰ ਲੈ ਕੇ ਜਾ ਸਕਦੇ ਹੋ ਤੁਸੀਂ। ਲੈ ਵੀ ਆਹ ਆ ਗਈ ਟਮਾਟਰੀ ਰੰਗ ਦੀ ਕਾਰ ਹੈਗੀ ਆਪਣੇ ਲਵੇ, ਡਸਟਰ।
ਬਾਈ, ਇਹ ਚੌਦਾਂ ਮਾਡਲ ਹੈਗੀ, ਇੱਕ ਸੌ ਦਸ ਬੀ ਐਚ ਪੀ ਹੈ, ਟੌਪ ਮਾਡਲ ਹੈ, ਵੈਂਟੀਲੇਟਡ ਸੀਟ, ਅਲੋਏ ਟਾਇਰ ਦੇਖ ਲਓ ਬਾਈ, ਟਾਇਰ ਦੀ ਕੰਡੀਸ਼ਨ ਦੇਖੋ ਯਾਰ, ਗੁੱਡੀ ਦੇ ਟਾਇਰਾਂ ਦੀ, ਜਮਾ ਹੀ ਨਵਾਂ ਚੋਕੜਾ ਪਾਇਆ ਬੰਦੇ ਨੇ ਬਾਈ।
ਹਾਂਜੀ। ਹੂੰ ਹੂੰ ਹੂੰ
ਫਸਟ ਓਨਰ ਕਾਰ ਰਹੂਗੀ ਬਾਈ, ਕਾਰ ਦੇ ਦਾਂਗੇ ਤੁਹਾਨੂੰ ਇੱਕੋ ਰੇਟ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਹੂੰ ਹੂੰ ਤਿੰਨ ਅੱਸੀ ਦੇ ਵਿੱਚ ਬਈ।
ਲੋਨ ਇਸ ਤੇ ਵੱਧ ਤੋਂ ਵੱਧ ਤਿੰਨ ਸਵਾ ਤਿੰਨ ਦਾ ਮੈਂ ਲੋਨ ਵੀ ਕਰਾ ਦਾਂਗਾ ਬਾਈ।
ਹੂੰ ਤੇ ਇੱਕ ਬਈ ਆਹ ਥਾਰ ਆ ਗਈ ਆਪਣੇ ਲਵੇ।
ਬਾਈ, ਇਹ ਥਾਰ ਦਾ ਹੈ ਵਾ ਪੰਦਰਾਂ ਮਾਡਲ ਹੈ ਬਾਈ, ਫੋਰ ਬਾਈ ਫੋਰ, ਸੰਤਾਲੀ ਹਜ਼ਾਰ ਚੱਲੀ ਹੈ, ਸਾਰੀ ਓਰੀਜਨਲ ਹੈ, ਕੋਈ ਪੀਸ ਰੀਪੇਂਟ ਨਹੀਂ ਹੈ ਬਾਈ।
ਹਾਂਜੀ, ਸਿਰਫ। ਹੂੰ ਹੂੰ
ਦੋ ਢਾਈ ਲੱਖ ਦੀ ਅਸੈਸਰੀ ਲੱਗੀ ਕਾਰ ਨੂੰ, ਆਫ ਰੋਡਿੰਗ alloy, amp woofer, H I D ਲਾਈਟਾਂ ਸਭ ਲੱਗੀਆਂ ਹੋਈਆਂ ਭਾਜੀ।
ਹੂੰ ਠੀਕ ਹੈ ਵੀਰੇ।
ਇਹੋ ਜਿਹਾ ਰੇਟ ਦੇ ਦਾਂਗਾ, ਚੈਲੰਜਿੰਗ ਪ੍ਰਾਈਸ, ਕੋਈ ਦਊਗਾ ਨਹੀਂ ਬਾਈ। ਸਵਾ ਪੰਜ ਲੱਖ ਦੀ ਕਾਰ ਦੇ ਦੂੰਗਾ, ਚਾਰ ਸੱਤਰ ਪਝੱਤਰ ਦਾ ਲੋਨ ਵੀ ਕਰਾ ਦੂੰਗਾ ਕਾਰ ਤੇ
ਸਵਾ ਠੀਕ ਹੈ ਬਾਈ, ਉਹੀ ਗੱਲ ਹੈ, ਤੁਸੀਂ ਸਿਰਫ ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਦੇ ਮਾਲਕ ਬਣ ਸਕਦੇ ਹੋਗੇ। ਕਾਰ ਦਾ ਰੰਗ ਵੀ ਦੇਖੋ ਤੇ ਬਾਕੀ ਜੇ ਹਿਸਾਬ ਨਾਲ ਤੁਸੀਂ ਮੋਡੀਫਾਈ ਕਰਾਉਣ, ਵੈਸੇ ਤਾਂ ਕੋਈ ਲੋੜ ਵੀ ਹੈ ਨਹੀਂ ਹਾਲ ਦੀ ਘੜੀ।
ਬਾਈ। ਇਨੋਵਾ ਦੀ ਸੀਟਾਂ ਤੱਕ ਲਵਾਈ ਹੋਈਆਂ, ਸੀਟਾਂ ਵੀ ਇਨੋਵਾ ਲਵਾਈ ਹੋਈਆਂ, ਹਾਂ, ਸਭ ਕੁਝ ਲੱਗਿਆ ਬਾਈ।
ਹਾਂ, ਬਾਕੀ ਸਾਰਾ ਕੁਝ ਕਾਰ 'ਚ ਲੱਗਿਆ ਹੈ ਬਾਈ ਹਨਾ। ਤੇ ਆ ਆ ਗਈ ਆਪਣੇ ਲਵੇ ਵੀਰੇ ਇਕੋ ਸਪੋਰਟ, ਇਹ ਉੱਚਾ ਮਾਡਲ ਲੱਗਦੀ ਆ।
ਇਕੋ ਸਪੋਰਟ ਬਾਈ। ਇਹ ਨਿਊ ਸ਼ੇਪ ਹੈ ਬਾਈ, ਸੋਲਾਂ ਰਜਿਸਟਰ ਸਤਾਰਾਂ, First owner, titanium top model ਹੈ, ਪੁਸ਼ ਬਟਨ ਸਟਾਰਟ ਵਾਲੀ।
ਹਾਂਜੀ ਬਾਈ। ਹੂੰ ਹੂੰ ਹੂੰ
ਗੱਡੀ ਦਾ ਇੱਕ ਰੇਟ ਦੇ ਦਾਂਗੇ ਭਾਜੀ ਸਵਾ ਛੇ ਲੱਖ ਰੁਪਏ ਦੀ, ਸਵਾ ਪੰਜ ਸਾਢੇ ਪੰਜ ਦਾ ਲੋਨ ਵੀ ਕਰਾ ਦਾਂਗੇ ਕਾਰ ਤੇ।
ਓਕੇ ਓਕੇ,
ਫੋਰਡ ਤੇ ਦੁਨੀਆ ਕਰਾਂਦੀ ਨਹੀਂ, ਆਪਾਂ ਇਸ ਤੇ ਵੀ ਕਰਾ ਦਾਂਗੇ ਲੋਨ, ਕੋਈ ਦਿੱਕਤ ਨਹੀਂ
ਸਹੀ ਗੱਲ ਆ ਬਾਈ ਹਨਾ। ਤੇ ਆ ਆ ਗਈ ਆਪਣੇ ਲਵੇ ਡਿਜ਼ਾਇਰ ਵੀਰੇ।
ਬਾਈ। ਇਹ ਡੀਜ਼ਲ ਹੈ, ਚੰਡੀਗੜ੍ਹ ਨੰਬਰ, ਤੇਰਾਂ model, Z D I top ਮਾਡਲ ਹੈ, alloy, climate control, A C, airbag ਸਾਰਾ ਕੁਝ ਗੱਡੀ 'ਚ ਹੈਗਾ।
ਹਾਂਜੀ। ਹੂੰ ਓਕੇ,
ਗੱਡੀ ਬਿਆਸੀ ਹਜ਼ਾਰ ਚੱਲੀ ਹੈ, ਗੱਡੀ ਦਾ ਰੇਟ ਬਾਈ ਸਵਾ ਤਿੰਨ ਲੱਖ ਰੁਪਈਆ, ਦੋ ਪਚੱਤਰ ਅੱਸੀ ਇਸ ਤੇ ਵੀ ਲੋਨ ਕਰਾ ਦਾਂਗੇ ਬਾਈ।
ਸਵਾ ਤਿੰਨ ਵੀਰੇ। ਹੂੰ ਬਈ ਇੱਕ ਗੱਲ ਹੋਰ ਦੱਸਾਂ ਤੁਹਾਨੂੰ, ਉਰੋਂ ਤੁਸੀਂ ਮਰੂਤੀ ਦਾ ਬ੍ਰਾਂਡ ਔਰ ਆਪਾਂ ਕਹਦੇ ਵੀ ਪੋਲੋ ਵੋਕਸਵੈਗਨ ਦੀਆਂ ਕਾਰਾਂ ਬਾਈ ਹਨਾ, ਪੋਲੋਆਂ, ਸਵਿਫਟਾਂ, ਸਵਿਫਟ ਡਿਜ਼ਾਇਰਾਂ ਬਹੁਤ ਜ਼ਿਆਦਾ ਨੇ ਬਾਈ ਹੋਰਾਂ ਲਵੇ ਬਾਈ ਹਨਾ, ਜਿਹੜੀਆਂ ਹੌਟ ਸੈਲਿੰਗ ਨੇ ਮਾਰਕੀਟ ਦੇ ਵਿੱਚ। ਕੋਈ ਵੀ ਕਾਰ ਤੁਸੀਂ ਖਰੀਦਣੀ ਹੈ ਤਾਂ ਬਾਈ ਹੋਰਾਂ ਨੂੰ ਕੰਟੈਕਟ ਕਰ ਲਓ, ਮੈਂ ਨੰਬਰ ਪਾ ਰੱਖੇ ਨੇ ਬਾਈ। ਅਗਲੀ ਵੀਰੇ ਆ।
ਬਾਈ, ਇਹ ਵੀ ਦੋ ਹਜ਼ਾਰ ਗਿਆਰਾਂ ਮਾਡਲ ਸਵਿਫਟ ਹੈ, ਜਿਵੇਂ ਵਾਈਟ ਦਿਖਾਈ ਸੀ, ਸਿਲਵਰ ਹੈ।
ਹਾਂਜੀ ਹਾਂ,
ਇਹ ਵੀ ਪੈਟਰੋਲ ਵੇਰੀਐਂਟ ਹੈ ਬਾਈ, ਇਹਦਾ ਵੀ ਸੇਮ ਰੇਟ ਦੋ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ।
ਦੋ ਪੈਂਹਠ ਦੇ ਵਿੱਚ ਬਾਈ।
ਹਾਂਜੀ ਬਾਈ।
ਤੇ ਪੋਲੋ ਇੱਕ ਹੋਰ ਆ ਗਈ ਆਪਣੇ ਲਵੇ।
ਪੋਲੋ ਬਾਈ, ਇਹ ਪੈਟਰੋਲ ਲੋ ਬਜਟ ਕਾਰ ਹੈ, ਜਿਹਦਾ ਰੇਟ ਥੋੜਾ ਬਜਟ ਘੱਟ ਹੋਏ ਬੰਦੇ ਦਾ।
ਹਾਂਜੀ
ਇਹ ਦਸ ਮਾਡਲ ਹੈ, ਇਹ ਵੀ ਹਾਈ ਲਾਈਨ ਹੈ, ਟੌਪ ਮਾਡਲ ਹੈ, ਏਅਰ ਬੈਗ ਵਾਲੀ ਹੈ, ਫਸਟ ਓਨਰ ਕਾਰ ਰਹੂਗੀ, ਬਹੱਤਰ ਤਿਹੱਤਰ ਹਜ਼ਾਰ ਕਾਰ ਚੱਲੀ ਹੈ।
ਹਾਂਜੀ। ਹੂੰ ਹੂੰ ਹਾਂਜੀ,
ਕਾਰ ਦੇ ਦਾਂਗੇ ਬਾਈ ਤੁਹਾਨੂੰ ਦੋ ਲੱਖ ਵੀਹ ਹਜ਼ਾਰ ਦੀ, ਲੋਨ ਇਸ ਤੇ ਵੀ ਕਰਾ ਦਾਂਗੇ ਬਾਈ, ਦੋ ਲੱਖ ਦਸ ਮਾਡਲ ਤੇ ਹੀ ਲੋਨ ਕਰਾ ਦਾਂਗੇ ਬਾਈ।
ਦੋ ਲੱਖ ਵੀਹ ਹਜ਼ਾਰ ਦਸ ਮਾਡਲ ਦੇ ਵੀ। ਠੀਕ ਹੈ ਬਾਈ। ਆਹ ਹੈ ਵੀਰੇ।
ਬਾਈ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਡੀਜ਼ਲ ਆਸਤਾ ਟੌਪ ਮਾਡਲ ਹੈ, push button start, first owner car, ਬਹੱਤਰ ਹਜ਼ਾਰ ਚੱਲੀ ਹੈ, ਸੋਲਾਂ ਇੰਚੀ ਅਲੋਏ ਟਾਇਰ ਪਏ ਆ ਕਾਰ ਨੂੰ।
ਹਾਂਜੀ, okay. ਹੂੰ ਹੂੰ ਹੂੰ
ਗੱਡੀ ਬਹੁਤ ਨਵੀਂ ਹੈ ਬਾਈ, ਜੋ ਲਏਗਾ ਯਾਦ ਕਰੂਗਾ ਕਾਰ ਨੂੰ ਬਾਈ।
ਠੀਕ ਹੈ ਵੀਰੇ।
ਕਾਰ ਦਾ ਰੇਟ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ
ਚਾਰ ਲੱਖ ਸੱਤਰ ਹਜ਼ਾਰ ਚ ਕਾਰ ਮਿਲ ਰਹੀ ਹੈ ਤੁਹਾਨੂੰ।
ਬਾਈ। ਇੱਕ ਗੁਰਜਨ ਬਾਈ, ਇਹ ਵੀ ਚੈਲੰਜਿੰਗ ਪ੍ਰਾਈਸ ਤੇ ਕਾਰ ਦਊਂਗੇ ਬਾਈ, ਕੋਈ ਜੋ ਦੇ ਨਹੀਂ ਸਕਦਾ।
ਠੀਕ ਹੈ ਬਾਈ। ਹਾਂ
ਇਹ ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ ਡੀਜ਼ਲ ਵੇਰੀਐਂਟ ਹੈ, ਫਸਟ ਓਨਰ ਕਾਰ ਰਹੂਗੀ, ਤੀਹ ਤੱਕ ਇਹਦਾ ਟੈਕਸ ਵੈਲਿਡ ਹੈ, ਚੁਰਾਨਵੇਂ ਪਚਾਨਵੇਂ ਹਜ਼ਾਰ ਕਾਰ ਚੱਲੀ ਹੈ।
ਹਾਂਜੀ। ਹੂੰ ਹੂੰ
ਬਾਈ। ਮੈਂ ਕਹਿ ਰਿਹਾ ਦਿੱਲੀ ਤੱਕ ਵੀ ਤੁਸੀਂ ਵੀਡੀਓ ਬਣਾਉਂਦੇ ਹੋ, ਕੋਈ ਨਹੀਂ ਦਊਗਾ ਰੇਟ ਜੋ ਮੈਂ ਦੇ ਦੂੰਗਾ ਬਾਈ। ਤਿੰਨ ਲੱਖ ਸੱਠ ਹਜ਼ਾਰ ਦੀ ਕਾਰ ਦੇ ਦੂੰਗਾ, ਡੀਜ਼ਲ ਵੇਰੀਐਂਟ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂ
ਤਿੰਨ ਸੱਠ ਦੇ ਵਿੱਚ ਬਈ। ਲੈ ਵੀ ਤਿੰਨ ਲੱਖ ਸੱਠ ਹਜ਼ਾਰ ਤੁਹਾਨੂੰ ਕਾਰ ਮਿਲ ਜਾਣੀ ਹੈ ਬਈ, ਹਨਾ। ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਆਲੇ ਦੁਆਲੇ, ਤੁਹਾਨੂੰ ਕੁਛ ਆਪਾਂ ਕਹਿੰਦੇ ਕਲਮ ਲਗਾਉਣ ਦੀ ਵੀ ਲੋੜ ਨਹੀਂ ਪੈਣੀ ਬਈ, ਹਨਾ।
ਬਾਈ। ਗਾਰੰਟੀ ਕਾਰ ਦੀ, ਹਰ ਕਾਰਾਂ ਦੀ ਗਾਰੰਟੀ ਹੈ, ਚਾਹੇ ਸਸਤੀਆਂ ਵੀ ਦੇ ਰਹੇ ਆ ਬਾਈ, ਕੋਈ ਦਿੱਕਤ ਨਹੀਂ ਹੈ ਬਾਈ।
ਹੂੰ ਹੂੰ ਤੇ ਅਗਲੀ ਆਹ ਰੈਪਿਡ ਵੀਰੇ।
ਇਹ ਚੌਦਾਂ ਮਾਡਲ ਰੈਪਿਡ ਹੈ, ਫਸਟ ਓਨਰ ਹੈ, ਚੁਰਾਸੀ ਹਜ਼ਾਰ ਚੱਲੀ ਹੈ ਬਾਈ।
ਹਾਂਜੀ।
ਨੰਬਰ ਸਾਹਮਣੇ ਚੈੱਕ ਕਰਾ ਲਿਓ।
ਹੂੰ ਹੂੰ
ਏਅਰ ਬੈਗ ਵਾਲਾ ਮਾਡਲ ਹੈ, ਅੰਦਰੋਂ ਇੰਨੀ ਨਵੀਂ ਕਾਰ ਪਈ ਹੈ, ਇੰਟੀਰੀਅਰ ਵਾਈਜ਼ ਬਹੁਤ ਨਵੀਂ ਕਾਰ ਹੈ ਬਾਈ।
ਓਕੇ ਬਾਈ,
ਇਸ 'ਚ ਬਾਕੀ ਅਗਲੀ ਵੀਡੀਓ ਆਪਾਂ ਅਲੋਏ ਟਾਇਰ ਪਵਾ ਕੇ ਦਵਾਂਗੇ ਬਾਈ। ਇਹ ਨਹੀਂ ਕਿ ਰੇਟ ਚੇਂਜ ਹੋ ਜਾਊਗਾ, ਰੇਟ ਸੇਮ ਰਹੂਗਾ ਫਿਰ ਵੀ।
ਠੀਕ ਹੈ ਬਾਈ। ਹੂੰ ਹੂੰ ਹੂੰ
ਗੱਡੀ ਦਾ ਰੇਟ ਰਹੂਗਾ ਵੀਰੇ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ,
ਠੀਕ ਹੈ, ਮਤਲਬ ਤਿੰਨ ਲੱਖ ਚਾਲੀ ਹਜ਼ਾਰ ਤੁਸੀਂ ਅਲਾਏ ਟਾਇਰ ਪਾ ਕੇ ਦੇ ਦਿਓ।
ਅਲੋਏ ਟਾਇਰ ਹੀ ਪਵਾ ਕੇ ਦਵਾਂਗੇ ਬਾਈ।
ਲੈ ਵੀ ਨਾਲ ਅਲਾਏ ਟਾਇਰ ਬਿਲਕੁਲ ਤੁਹਾਨੂੰ ਐਜ਼ ਅ ਗਿਫਟ ਤੌਰ ਤੇ ਦਿੱਤੇ ਜਾਣਗੇ ਬਈ, ਆਪਾਂ ਫ੍ਰੀ ਵਾਲੀ ਗੱਲ ਨਹੀਂ ਕਰਦੇ, ਐਜ਼ ਅ ਗਿਫਟ ਤੌਰ ਤੇ ਬਈ, ਹਨਾ।
ਕੋਈ ਰੇਟ ਹਾਂ ਗਿਫਟ ਤੌਰ ਤੇ ਬਾਈ।
ਤੇ ਅਗਲੀ ਆ ਗਈ ਵਰਨਾ ਬਈ ਆਪਣੇ ਲਵੇ।
ਵਰਨਾ ਬਾਈ ਬਾਰਾਂ ਮਾਡਲ ਹੈ, automatic S X optional top model ਹੈ, ਪੁਸ਼ ਬਟਨ, ਛੇ ਏਅਰ ਬੈਗ ਵਾਲੀ ਬਾਈ।
ਹਾਂਜੀ ਹਾਂਜੀ
ਇਹਦਾ ਵੀ ਚੈਲੰਜਿੰਗ ਰੇਟ ਦੇ ਦਾਂਗੇ ਤੁਹਾਨੂੰ। ਮਾਰਕੀਟ ਘੁੰਮਿਓ ਬਾਈ, ਚਾਰ ਚਾਰ ਲੱਖ ਮੰਗਦੀ ਹੈ ਦੁਨੀਆ, ਨਹੀਂ ਮੰਗਦੀ, ਤੁਹਾਨੂੰ ਪਤਾ ਹੋਣਾ ਬਾਈ।
ਹਾਂਜੀ ਹਾਂਜੀ ਬਾਈ।
ਆਪਾਂ ਦੇ ਦਾਂਗੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ,
ਤਿੰਨ ਲੱਖ ਪੰਦਰਾਂ ਹਜ਼ਾਰ, ਮਾਡਲ ਦੋ ਹਜ਼ਾਰ ਬਾਰਾਂ।
ਬਾਰਾਂ Automatic top model.
ਲੈ ਵੀ ਇਸ ਰੇਟ 'ਚ ਕਾਰ ਨਹੀਂ ਮਿਲ ਸਕਦੀ ਤੁਹਾਨੂੰ ਪੂਰੇ ਪੰਜਾਬ ਕਹਦੀਏ, ਦਿੱਲੀ ਵਾਲੇ ਵੀ ਤੁਹਾਨੂੰ ਠੀਕ ਹੈ ਇਸ ਤੋਂ ਵੱਧ ਰੇਟ ਮੰਗਣਗੇ ਜ਼ਿਆਦਾ ਹੋ ਸਕਦਾ ਬਾਈ, ਹਨਾ।
ਹਾਂ ਬਾਈ, ਸਹੀ ਕਹਿ ਰਿਹਾ ਮੈਂ ਬਾਈ, ਤਾਂ ਹੀ ਕਹਿ ਰਿਹਾ ਆਪਾਂ ਇਹ ਰੇਟ ਤੇ ਕਾਰ ਦੇ ਦਾਂਗੇ ਤੁਹਾਨੂੰ ਬਾਈ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ
ਤਿੰਨ ਲੱਖ ਪੰਦਰਾਂ ਹਜ਼ਾਰ 'ਚ ਦੋ ਹਜ਼ਾਰ ਬਾਰਾਂ ਮਾਡਲ ਆਟੋਮੈਟਿਕ ਵਰਨਾ ਕਾਰ ਮਿਲ ਜਾਣੀ ਹੈ ਬਈ ਤੁਹਾਨੂੰ। ਆਹ ਵੀਰੇ।
ਬਾਈ। ਇਹ ਡਸਟਰ ਪੀ ਬੀ ਪੈਂਹਠ ਪੰਦਰਾਂ ਮਾਡਲ ਹੈ, ਨਵੇਂ ਇੰਟੀਰੀਅਰ ਵਾਲੀ, ਨਵੀਂ ਸ਼ੇਪ ਵਾਲੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਅਲੋਏ ਟਾਇਰ ਗੱਡੀ ਦੇਖ ਲਓ, ਸਤਾਰਾਂ ਇੰਚੀ ਪਏ ਹੈ ਬਾਈ।
ਓਕੇ।
ਗੱਡੀ ਬਹੁਤ ਨਈ ਕਾਰ ਹੈ ਬਾਈ, ਸਿਲਵਰ ਕਲਰ ਦੀ, ਸਾਰੀ ਓਰੀਜਨਲ ਕਾਰ ਬਾਈ।
ਹੂੰ
ਇੱਕੋ ਰੇਟ ਕਾਰ ਦੇ ਦਾਂਗਾ ਚਾਰ ਲੱਖ ਪੰਜ ਹਜ਼ਾਰ ਦੀ, ਨਵੇਂ ਇੰਜਨ ਵਾਲੀ, ਪੰਜ ਹਜ਼ਾਰ ਰੁਪਏ ਦੀ ਬਾਈ।
ਚਾਰ ਲੱਖ ਪੰਜ ਹਜ਼ਾਰ ਰੁਪਏ। ਤੇ ਇੱਕ ਉਹ ਆ ਗਿਆ ਬਈ ਆਪਣੇ ਲਵੇ, ਆਪਾਂ ਹੁਣੀ ਆਈ ਆਈ ਆ ਕਾਰ, ਇਹ ਦਿਖਾ ਦਈਏ ਬਈ।
ਹਾਂ ਹਾਂ ਦਿਖਾਓ ਬਾਈ।
ਤੇ ਆ ਆ ਗਈ ਐਕਸ ਯੂ ਵੀ ਸੱਤ ਸੌ ਬਈ, ਇਹ ਮਾਡਲ ਵੀਰੇ।
ਬਾਈ ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਓਨਰ ਕਾਰ ਰਹੂਗੀ।
ਹਾਂਜੀ। ਹੂੰ ਹੂੰ ਹੂੰ
ਅਲੋਏ ਤੁਸੀਂ ਦੇਖ ਲਓ, ਸਟੀਅਰਿੰਗ ਕੰਟਰੋਲ, ਅੰਦਰ ਐਂਡਰੋਇਡ ਪਲੇਅਰ, ਸੀਟ ਕਵਰ ਨਵੇਂ ਬਾਈ। ਹੁਣੀ ਬਸ ਪਹੁੰਚੀ ਹੋਈ ਲਾ ਲਓ ਗੱਡੀ, ਤੁਹਾਨੂੰ ਚਮਕਾ ਚਮਕਾ ਕੇ ਦਊਂਗੇ ਕਾਰ ਵਧੀਆ ਬਾਈ।
ਹਾਂਜੀ, ਠੀਕ ਆ ਬਈ।
ਗੱਡੀ ਦੇ ਦਾਂਗੇ ਤੁਹਾਨੂੰ ਸਾਢੇ ਸੱਤ ਲੱਖ ਰੁਪਏ ਦੀ। ਮਾਰਕੀਟ ਘੁੰਮ ਲਿਓ, ਸਤਾਰਾਂ ਮਾਡਲ ਕੋਈ ਸਾਢੇ ਸੱਤ ਲੱਖ ਦੀ ਤੁਹਾਨੂੰ ਐਕਸ ਯੂ ਵੀ ਦੇ ਦੇ ਜੇ, ਫਸਟ ਓਨਰ, ਅਲੋਏ ਟਾਇਰ ਪਏ ਹੋਏ।
ਸਾਢੇ ਸੱਤ ਦੇ। ਲੈ ਬਈ ਦੇਖੋ ਕੰਡੀਸ਼ਨ ਚੈੱਕ ਕਰ ਲਓ ਵੀ ਕਾਰ ਦੀ, ਹਨਾ। ਓਕੇ ਰਿਪੋਰਟ ਕਾਰ ਹੈਗੀ, ਲੈ ਜਾਓ ਬਈ। ਜੇ ਕਿਸੇ ਨੇ ਮੇਰੇ ਭਾਈ ਨੇ ਕਾਰ ਲੈਣੀ ਆ ਵੀ ਬੁਕਿੰਗ ਕਰਾ ਸਕਦੇ ਹੋ ਬਈ, ਜੇ ਹਿਸਾਬ ਦੀ ਸਾਰੀਆਂ ਕਾਰਾਂ ਤੁਹਾਨੂੰ ਬਸ ਬੁਕਿੰਗ ਕਰਾ ਲਓ।
ਬਾਕੀ ਗੁਰਜਨਰ ਬਾਈ, ਇਹਦੇ ਨਾਲ ਦੀ ਇੱਕ ਹੋਰ ਖੜੀ ਹੈ, ਅਠਾਰਾਂ ਮਾਡਲ ਹੈ, ਉਹ ਗਈ ਹੋਈ ਹੈ, ਕੱਲ ਆ ਜੂਗੀ।
ਹਾਂਜੀ ਬਾਈ। ਹਾਂਜੀ ਹਾਂ,
ਡਬਲਯੂ ਨੌਂ ਸਨਰੂਫ ਵਾਲੀ, ਨਿਊ ਸ਼ੇਪ ਦੀ, ਸਿਲਵਰ ਕਲਰ ਦੀ, ਇੱਕ ਲੱਖ ਤਿੰਨ ਹਜ਼ਾਰ ਵੀ ਰਿਕਾਰਡ ਚੱਲੀ ਹੈ।
ਓਕੇ ਬਾਈ।
ਉਹ ਗੱਡੀ ਤੁਹਾਨੂੰ ਦੇ ਦਾਂਗੇ ਸਵਾ ਨੌ ਲੱਖ ਰੁਪਏ ਦੀ ਬਾਈ।
ਲੈ ਵੀ ਇਹਦੇ ਨਾਲ ਦੇ ਦੋ, ਠੀਕ ਆ ਬਈ ਆਪਣੇ ਲਵੇ। ਇੱਕ ਆਹ ਵੀਰੇ ਆਪਣੇ ਲਵੇ।
ਇਹ ਡਿਜ਼ਾਇਰ ਵੀ ਭਾਜੀ ਐ ਰੇਟ ਦੇ ਦਾਂਗੇ ਬਾਈ। ਪੰਦਰਾਂ ਮਾਡਲ, ਪੈਟਰੋਲ ਹੈ, ਨਿਊ ਸ਼ੇਪ ਦੀ, ਫਸਟ ਓਨਰ ਕਾਰ ਹੈ, ਬੈਂਕ ਆਫੀਸਰ ਦੀ ਕਾਰ ਹੈ।
ਹਾਂਜੀ ਹਾਂਜੀ।
ਜੋ ਚੱਲੀ ਰਿਕਾਰਡ ਨਾਲ ਚੱਲੀ ਹੈ, ਇੱਕ ਲੱਖ ਦੋ ਤਿੰਨ ਹਜ਼ਾਰ ਜੋ ਚੱਲੀ ਹੈ ਵਿਦ ਰਿਕਾਰਡ ਹੈ।
ਹੂੰ ਹੂੰ
ਗੱਡੀ ਦਾ ਰੇਟ ਬਾਈ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਬਾਈ।
ਤਿੰਨ ਅੱਸੀ ਦੇ ਵਿੱਚ ਬਈ। ਆਹ ਵੀਰੇ।
ਇਹ ਵੈਨਿਊ ਟੌਪ ਐਂਡ ਮਾਡਲ ਹੈ, ਉੱਨੀ ਮਾਡਲ ਹੈ, ਸਨਰੂਫ ਵਾਲਾ ਟੌਪ ਮਾਡਲ ਜੀ।
ਹੂੰ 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 ਸਾਨੂੰ ਵੱਡਾ ਲੱਗਾ ਵੀਰੇ ਇਹ 'ਚ।
ਹਾਂ ਬਾਈ, ਜਿਹੜਾ ਆਂਦਾ ਉਨਾ ਹੀ, ਪੈਰਾਨੋਮਿਕ ਨਹੀਂ ਆਂਦਾ ਬਾਈ, ਨਾਰਮਲ ਹੈ, ਮੈਨੂਅਲ।
ਠੀਕ ਹੈ ਠੀਕ ਹੈ, ਨਾਰਮਲ ਹੈ।
ਹਾਂ, ਪੈਟਰੋਲ ਵੇਰੀਐਂਟ ਹੈ, ਫਸਟ ਓਨਰ ਕਾਰ ਹੈ, ਲੁਧਿਆਣਾ ਦਾ ਲੋਕਲ ਨੰਬਰ।
ਓਕੇ। ਹੂੰ ਹੂੰ
ਗੱਡੀ ਦੇ ਦਾਂਗੇ ਤੁਹਾਨੂੰ ਭਾਜੀ ਅੱਠ ਲੱਖ ਨੱਬੇ ਹਜ਼ਾਰ ਰੁਪਏ ਦੀ।
ਅੱਠ ਲੱਖ ਨੱਬੇ ਹਜ਼ਾਰ ਰੁਪਈਆਂ ਦੀ ਬਾਈ।
ਇਸ ਤੇ ਵੀ ਲੋਨ ਤੁਹਾਡਾ ਕਰਾ ਦਾਂਗੇ, ਵੱਧ ਲੋਨ ਕਰਾ ਦਾਂਗੇ ਬਾਈ।
ਠੀਕ ਹੈ, ਹੋਰ ਵੀ ਕਾਰਾਂ ਬਈ ਆਪਣੇ ਲਈ?
ਬਾਈ ਹੋਰ ਕਾਰਾਂ ਆਣੇ ਆਣੀ ਹੈ, ਸਟਾਕ 'ਚ ਮੇਰੇ ਕੋਲ ਛੋਟੀਆਂ ਖੜੀਆਂ ਡੇਢ ਦੋ ਲੱਖ ਵਾਲੀ, ਮੈਂ ਉਹ ਚਾਹੁੰਦਾ ਦਿਖਾਈਏ ਨਾ, ਕਿਉਂਕਿ ਸਟਾਕ ਜ਼ਿਆਦਾ ਹੋ ਜਾਂਦਾ ਫਿਰ ਪਤਾ ਨਹੀਂ ਲੱਗਦਾ।
ਠੀਕ ਹੈ, ਹਾਂ ਹਾਂ ਠੀਕ ਹੈ ਬਾਈ।
ਡੇਢ ਦੋ ਲੱਖ ਵਾਲੀ ਕਾਰਾਂ ਹੀ ਵੱਧ ਮਿਲ ਜਾਣਗੀਆਂ।
ਬਾਕੀ ਫੋਨ ਕਰ ਲਿਓ, ਹਰ ਗੱਡੀ ਅਵੇਲੇਬਲ ਕਰਾ ਦਾਂਗਾ।
ਲੈ ਵੀ ਬਸ ਬਾਈ ਹਨਾ, ਤੁਹਾਨੂੰ ਕਾਲ ਕਰਨੀ ਆ, ਉਰੇ ਵਿਜ਼ਿਟ ਕਰ ਲਿਓ। ਬਾਕੀ ਬਾਈ ਹੋਰਾਂ ਦਾ ਕੈਟਾਲੌਗ ਵੀ ਬਣਿਆ ਹੋਊਗਾ, ਠੀਕ ਆ, ਉਹਦੇ ਤੁਸੀਂ ਇੱਕ ਵਾਰ ਮੈਸੇਜ ਕਰੋ, ਬਾਈ ਹੋਰਾਂ ਦਾ ਕੈਟਾਲੌਗ ਜਾ ਕੇ ਚੈੱਕ ਕਰ ਲਿਓ, ਨੰਬਰ ਮੈਂ ਨੀਚੇ ਪਾਤੇ, ਵਿਜ਼ਿਟ ਕਰ ਲਿਓ ਚੰਡੀਗੜ੍ਹ ਦੇ ਵਿੱਚ ਬਾਈ ਹਨਾ।
ਹਾਂ, ਕੈਟਾਲੋਗ ਹੈਗਾ ਬਾਈ।
ਤੇ ਬਾਈ ਹੋਰਾਂ ਦਾ ਹੈਗਾ ਹਾਈ ਟੈਕ ਕਾਰਸ ਦੇ ਨਾਮ ਤੇ, ਸੁਖਨਾ ਲੇਕ ਦੇ ਬਿਲਕੁਲ ਨੇੜੇ ਹੀ ਆ ਬਾਈ ਹਨਾ, ਉੱਥੋਂ ਜਸਟ ਆਪਾਂ ਕਿਤੇ ਅੱਠ ਦਸ ਮਿੰਟ ਦਾ ਰਸਤਾ ਵੀ ਹੈ ਨਹੀਂ ਬਾਈ ਹਨਾ।
ਬਾਈ, ਇੱਕ ਛੋਟੀ ਜਿਹੀ ਗੱਲ ਦੁਬਾਰਾ ਕਰਨਾ ਚਾਹੁੰਦਾ, ਇੱਕ ਐਗਜ਼ਾਮਪਲ ਦੇਣਾ ਬਾਈ।
ਹਾਂਜੀ ਬਾਈ।
ਮਾਰਕੀਟ 'ਚ ਟਮਾਟਰ ਸੌ ਰੁਪਏ ਕਿਲੋ ਹੈ ਨਾ ਬਾਈ, ਤੁਸੀਂ ਅੱਸੀ ਨੱਬੇ ਲੈ ਸਕਦੇ ਹੋ, ਕੋਈ ਵੀਹ ਰੁਪਏ ਕਿਲੋ ਟਮਾਟਰ ਨਹੀਂ ਦੇ ਸਕਦਾ ਬਾਈ।
ਹਾਂਜੀ। ਹੂੰ ਹੂੰ।
ਜੋ ਦੇ ਰਿਹਾ ਵੀਹ ਰੁਪਏ ਕਿਲੋ ਟਮਾਟਰ, ਉਹ ਗੱਡੀ ਉਹੀ ਗੱਡੀ ਦਾ ਕੰਮ ਹੈ ਬਾਈ।
ਨਹੀਂ ਦੇ ਸਕਦਾ ਬਾਈ। ਹੂੰ ਹੂੰ।
ਜੇ ਮਾਰਕੀਟ ਲਈ ਚਾਰ ਲੱਖ ਹੈ, ਤੁਸੀਂ ਸਰਚ ਕਰਦੀ ਹੈ ਦੁਨੀਆ ਦੇਖੋ ਬਾਈ, ਮੇਰੇ ਕੋਲ ਤੇ ਆਏਗੀ ਨਹੀਂ, ਚਾਰ ਡੀਲਰਾਂ ਕੋਲ ਜਾਊਗੀ।
ਹਾਂਜੀ ਹਾਂ। ਹੂੰ ਹੂੰ।
ਚਾਰ ਦੀ ਜਗ੍ਹਾ ਮੈਂ ਤਿੰਨ ਅੱਸੀ ਦੇ ਦਾਂਗਾ ਬਾਈ, ਮੈਂ ਤਿੰਨ ਲੱਖ ਦੀ ਨਹੀਂ ਦੇ ਸਕਦਾ ਕਾਰ। ਉਹ ਕਾਰ ਜਾਂ ਤਾਂ ਜੁੜੀ ਗਲੀ ਹੋਣੀ ਜਾਂ ਥਰਡ ਜਾਂ ਫੋਰਥ ਓਨਰ ਬਾਈ।
ਹੂੰ ਹੂੰ।
ਮੇਰੇ ਕੋਲ ਜਿੰਨੀਆਂ ਕਾਰਾਂ ਖੜੀਆਂ, ਫਸਟ, ਸੈਕਿੰਡ, ਥਰਡ ਗੱਡੀ ਮਿਲੂਗੀ ਨਹੀਂ ਤੁਹਾਨੂੰ ਮੇਰੇ ਕੋਲ।
ਠੀਕ ਹੈ ਬਾਈ, ਇੱਕ ਮੋਹੀ ਮੁੱਕਦੀ ਗੱਲ ਮੈਂ ਵੀ ਕਰਦਾ ਬਾਈ, ਜੇ ਕਿਸੇ ਨੇ ਚੰਗੀ ਕਾਰ ਲੈਣੀ ਹੈ ਬਾਈ ਤਾਈਓ ਫੋਨ ਕਰਿਓ, ਠੀਕ ਹੈ।
ਹਾਂਜੀ, ਬਸ ਬਾਈ, ਬਸ ਇਹੀ ਹੈ।
ਠੀਕ ਹੈ ਬਾਈ, ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਹੀ ਗੱਲ।